ਆ ਕਿੱਥੇ ਆ ਕਰਕੇ ਵੇਹਨੀ, ਇਹਦੇ ਅੰਦਰੋਂ ਸਾਰਾ ਸਮਾਨ ਕੱਢਦੀ। ਕਿੱਡੀ ਬੇਬੇ, ਮੈਂ ਇੰਨੀ ਗਰਮੀ 'ਚ ਰੋਟੀ ਪਾਈ, ਮੇਰੇ ਤੋਂ ਨਹੀਂ ਹੋਣਾ। ਮੈਂ ਨਾ ਆਵਾਜ਼ ਮਾਰ ਕੇ ਲਿਆਉਣੀ ਬੰਦਿਆਂ ਨੂੰ, ਕਾਮਿਆਂ ਨੂੰ, ਸਾਰਾ ਸਮਾਨ ਅੱਜ ਕੱਢ ਦੇਣਾ ਦਾ। ਭਾਰਾ ਹੀ ਬੜਾ। ਬੰਦਿਆਂ ਨੂੰ ਆਵਾਜ਼ ਮਾਰ ਕੇ ਲਿਆਉਣੀ, ਫਿਰ ਕੱਢ ਦੇਣੀ ਦਾ ਸਮਾਨ ਸਾਰਾ ਅੰਦਰੋਂ ਬਾਹਰ।
ਲੈ ਮੈਂ ਥੱਕ ਗਈ, ਅੰਦਰ ਬਵਾਂ ਘੜੀ ਕੁ। ਇੰਨੀ ਹਵੇਲੀ ਵੀ ਮੈਨੂੰ ਪੈਂਦੀ ਕਿਤੇ ਸਾਰੀ। ਆਹ ਆਹ ਕੀ ਬਣਾਤਾ ਮੇਰੇ ਕਮਰੇ ਦਾ ਹਾਲ? ਆਹ ਕਿੱਦਾਂ ਕਿੰਨੇ ਸਾਰਾ ਸਮਾਨ ਚੁੱਕਤਾ। ਹਾਏ, ਕੋਈ ਅਲਮਾਰੀ ਨਹੀਂ ਉੱਥੇ ਰਹਿਣ ਦੀ, ਕੋਈ ਗੱਦੇ ਨਹੀਂ ਰਹਿਣ ਦੇ ਬੈੱਡ ਤੇ, ਸਾਰਾ ਸਮਾਨ ਹੀ ਚੁੱਕਤਾ। ਕੋਈ ਫਲਾਵਰ ਨਹੀਂ, ਕੋਈ ਟੈਡੀ ਬੀਅਰ, ਨਿਆਣਿਆਂ ਦਾ ਸਾਰਾ ਸਮਾਨ ਹੀ ਚੁੱਕਤਾ। ਇਹ ਕਿੰਨੇ ਕੀਤਾ ਹੋਊਗਾ? ਮੰਮੀ ਜੀ, ਮੰਮੀ ਜੀ, ਹੁਣ ਵੇਖੀ ਇਹਨੇ ਆਵਾਜ਼ ਵੀ ਨਹੀਂ ਦੇਣੀ ਮੈਨੂੰ ਕਿਸੇ ਨੇ। ਪਹਿਲਾਂ ਕੀ ਨਿਆਣਿਆਂ ਦੀ ਕਿਤਾਬਾਂ ਵਾ ਤੇ ਉਹ ਕਿੱਦਾਂ ਇੱਧਰ ਉੱਧਰ ਸੁੱਟਤੀਆਂ।
ਕੀ ਤੂੰ ਮੰਮੀ ਮੰਮੀ ਲਾਈ ਆਵਾਜ਼ਾਂ ਮਾਰਦੀ, ਸਾਰਾ ਘਰ ਚੁੱਕਣਾ ਲਾਇਆ, ਉਦਾਂ ਤੈਨੂੰ ਆਵਾਜ਼ ਦੀ ਤੇਰੀ ਆਵਾਜ਼ ਨੀ ਨਿਕਲਦੀ।
ਦੀਦੀ ਜੀ, ਆ ਮੈਂ ਤੁਹਾਨੂੰ ਨਹੀਂ ਬੁਲਾਇਆ, ਪਹਿਲੀ ਗੱਲ ਤਾਂ ਮੈਂ ਤੁਹਾਨੂੰ ਬੁਲਾਇਆ ਨਹੀਂ, ਮੈਂ ਮੰਮੀ ਨੂੰ ਬੁਲਾਇਆ। ਤੁਸੀਂ ਕਿਉਂ ਆਏ?
ਹਾਂ, ਕੀ ਕੰਮ ਆ ਮੰਮੀ ਤੱਕ?
ਮੰਮੀ, ਇਹ ਕੰਮ ਸੀ, ਆਹ ਕਿੰਨੇ ਮੇਰੇ ਕਮਰੇ ਦਾ ਇਹ ਹਾਲ ਕਿਉਂ ਕੀਤਾ ਤੁਸੀਂ?
ਇਹ ਮੈਂ ਕੀਤਾ। ਜੇ ਰੋਟੀ ਪਾਣੀ ਨਹੀਂ ਬਣਾਉਣਾ, ਰਾਤੀ ਪਾਣੀ ਪਤਾ ਕਿੰਨੀ ਗਰਮੀ 'ਚ ਰੋਟੀ ਬਣਾਈ ਹੈ।
ਤੇ ਕੀ ਹੋ ਗਿਆ ਜੇ ਇੱਕ ਦਿਨ ਫੜਾ ਕੇ ਲਿੱਸੇ ਹੋ ਗਏ ਹੋ?
ਤੇ ਕਿਉਂ ਸਾਂਝੇ ਘਰ ਦਾ ਸਮਾਨ, ਫਿਰ ਸਾਂਝੇ ਘਰ ਦਾ ਸਮਾਨ ਨਹੀਂ ਮੈਂ ਰੱਖਣ ਦੇਣਾ। ਇਹ ਸ- ਸਾਂਝੇ ਘਰ ਦਾ ਸਮਾਨ ਇੱਥੇ ਬਾਹਰ ਲੋਬੀ 'ਚ ਲੱਗੂਗਾ।
ਸਾਂਝੇ ਸਾਂਝੇ ਘਰ ਚ ਮੈਂ ਨਹੀਂ ਆਉਂਦੀ?
ਨਹੀਂ, ਸਾਂਝੇ ਘਰ 'ਚ ਆਉਂਦੀ ਹੈ ਪਰ ਬੈੱਡ ਅੰਦਰ ਨਹੀਂ ਲੱਗੂਗਾ। ਸਾਂਝੇ ਘਰ ਇੱਥੇ ਸਾਰੇ ਰਿਸ਼ਤੇਦਾਰ ਆਉਣਗੇ, ਬਾਹਰ ਲੱਗੂਗਾ।
ਤੁਸੀਂ ਦੀਦੀ ਬਾਹਰ ਚੱਲ ਜਾਓ, ਮੈਂ ਤੁਹਾਡੇ ਨਾਲ ਲੜਨਾ ਨਹੀਂ ਹੈ। ਮੈਂ ਮੰਮੀ ਨੂੰ ਬੁਲਾਇਆ, ਮੰਮੀ ਨੂੰ ਭੇਜ।
ਨ- ਮੰਮੀ ਦਾ ਕੋਈ ਕੰਮ ਨਹੀਂ, ਜਦੋਂ ਮੰਮੀ ਨੂੰ ਰੋਟੀ ਮੈਂ ਫੜਾਈ ਹੈ ਨਾ, ਮੈਂ ਮਾਤਾ ਨੂੰ ਰਾਤੀ ਸਾਰੀ ਗੱਲ ਸਮਝਾਈ ਹੈ। ਰੋਟੀ ਮੈਂ ਤਾਂ ਦੇਣੀ ਹੈ, ਨਹੀਂ ਤੇ ਫਿਰ ਰੋਟੀ ਦੇ।
ਤੁਸੀਂ ਮੈਨੂੰ ਪੁ- ਤੁਸੀਂ ਮੈਨੂੰ ਪੁੱਛ ਤਾਂ ਲੈਂਦੇ ਕੀ ਆ ਮੇਰੇ ਕਮਰੇ ਦਾ ਹਾਲ ਬਣਾਤਾ, ਮੈਂ ਇੱਥੇ ਬਹਿਣ ਜੋਗੀ ਨਹੀਂ ਰਹਿ ਗਈ।
ਮੈਂ ਪਤਾ ਇੱਕ ਮਿੰਟ 'ਚ ਕਿੰਨਾ ਤੂੰ ਏਦਾਂ ਬਣ ਕੇ ਬਹਿ ਗਈ ਹੈ, ਤੇ ਮੈਂ ਪਤਾ ਕਿੱਡੀ ਔਖੀ ਰੋਟੀ ਤੇ ਕੱਲ ਸਾਰਾ ਕੰਮ ਕੀਤਾ। ਮੈਂ ਕੀ ਗੱਲ, ਮੈਂ ਸਾਰੇ ਘਰ ਦਾ ਕੰਮ ਕਰਨਾ ਲਿਆ ਵਾ?
ਤੇ ਦੀਦੀ, ਮੈਂ ਇੰਨੇ ਚਿਰ ਦਾ ਕਰਨ ਨਹੀਂ, ਉਦੋਂ ਤੁਹਾਨੂੰ ਕੋਈ ਪਤਾ ਨਹੀਂ ਕੀ ਇਹ ਕੰਮ ਕਰਦੀ ਕੱਲੀ, ਲਵੇ ਲਾਗੋ ਹੈਲਪ ਕਰਾ ਦੇ।
ਕਿ ਤੇਰਾ ਕੀ ਆਇਆ ਸੀਗਾ? ਜੇ ਤੈਨੂੰ ਮਾਤਾ ਸਾਰਾ ਕੰਮ ਤੈਨੂੰ ਕਹਿੰਦੀ, ਜੇ ਮੈਨੂੰ ਕਹਿੰਦੀ ਹੁੰਦੀ ਤੇ ਮੈਂ ਕਰਦੀ।
ਜ਼ਰੂਰ।
ਤੈਨੂੰ ਕਹਿੰਦੀ ਤੂੰ ਕਰਦੀ।
ਚੱਲ ਠੀਕ ਆ, ਠੀਕ ਆ, ਤੁਹਾਡਾ ਸਮਾਨ ਆਇਆ ਨਾ, ਠੀਕ ਆ, ਚੁੱਕ ਲਓ ਆਹ ਸਮਾਨ। ਅਸੀਂ ਕਮਰਾ ਵੀ ਕੀ ਕਰਨਾ, ਅਸੀਂ ਖਾਲੀ ਕਮਰੇ ਨੂੰ ਵੀ ਕੀ ਕਰਨਾ? ਤੁਸੀਂ ਕਮਰਾ ਵੀ ਲੈ ਲਓ, ਅਸੀਂ ਬਾਹਰ ਸ਼ਿਫਟ ਹੋ ਜਾਂਦੇ ਬਾਹਰ ਬਰਾਂਡੇ 'ਚ ਚੱਲ ਜਾਂਦੇ।
ਆਓ ਬਾਹਰ ਹੈਗਾ ਕਮਰਾ, ਉੱਥੇ ਚੱਲ ਜਾਓ। ਜੇ ਜੇ ਕੰਮ ਨਹੀਂ ਨਾ ਆਪਾਂ ਘਰ ਦਾ, ਸੱਸ ਨੂੰ ਰੋਟੀ ਨਹੀਂ ਫੜਾਉਣੀ, ਤੇ ਫਿਰ ਆਪਣਾ ਸਾਂਝੇ ਘਰ 'ਚ ਕੰਮ ਹੀ ਨਹੀਂ ਹੈਗਾ ਕੋਈ।
ਹਾਂ, ਉੱਥੇ ਚੱਲ ਜਾਂਦੇ ਅਸੀਂ। ਠੀਕ ਆ, ਅਸੀਂ ਚੱਲ ਜਾਂਦੇ ਬਾਹਰ ਸ਼ਿਫਟ ਹੋ ਜਾਂਦੇ, ਕੋਈ ਨਹੀਂ, ਸਾਨੂੰ ਕੋਈ ਪਰਵਾਹ ਨਹੀਂ।
ਉੱਥੋਂ ਲੈ ਕੇ ਆ ਬੈੱਡ, ਪਤਾ ਲੱਗੂ ਇਹ ਸਾਹਮਣੇ ਤਾਂ ਲੋਬੀ 'ਚ ਲੱਗੂ, ਜਿਹੜੇ ਰਿਸ਼ਤੇਦਾਰ ਆਉਣਗੇ ਇੱਥੇ ਬਹਿਣਗੇ।
ਜੇ ਤੁਸੀਂ ਠੀਕ ਆ,
ਤੇ ਸਾਂਝੇ ਘਰ ਦਾ ਸਮਾਨ ਨਹੀਂ ਮੈਂ ਲੱਗਣ ਦੇਣਾ। ਤੇ ਮੈਂ ਜਾਇਦਾਦ ਦੀ ਵੀ ਗੱਲ ਕੀਤੀ ਸੀ ਰਾਤੀ ਮਾਤਾ ਨਾਲ।
ਠੀਕ ਆ। ਚੁੱਕ ਲੈਣਾ ਸੀ ਸਾਰਾ, ਫਿਰ ਚੁੱਕਿਆ ਨਹੀਂ ਗਿਆ, ਭਾਰਾ ਸੀ।
ਪਰ ਮੈਂ ਬੰਦਿਆਂ ਨੂੰ ਸੱਦਿਆ, ਆਵਾਜ਼ ਮਾਰਿਆ ਮੈਂ।
ਤੁਸੀਂ ਆਪ ਚੁੱਕ ਲੈਣਾ ਸੀ, ਇੱਧਰ ਉੱਧਰ ਤੇ ਕਰ ਲਿਆ।
ਕਿਉਂ ਮੈਂ ਆਪ ਕਿਉਂ ਚੁੱਕ ਲਾਂ?
ਇੱਧਰ ਉੱਧਰ ਤੇ ਤੁਸੀਂ ਕਰ ਲਿਆ ਵਾ ਤੇ ਤੁਸੀਂ ਸਮਾਨ ਵੀ ਚੁੱਕ
ਉਹ ਨਹੀਂ ਹੀ ਚੁੱਕਣ ਦੇ, ਮੈਂ ਮਾਰਿਆ ਉਹਨਾਂ ਨੂੰ ਆਵਾਜ਼ ਕੰਮ ਨੂੰ, ਉਹਨਾਂ ਨੂੰ ਮੈਂ ਆਖਿਆ ਵੀ ਕਰੋ ਆ ਕੇ ਕੰਮ ਸਾਰਾ।
ਗੱਲਾਂ ਕਰਨ ਨੂੰ ਤੇ ਤੁਹਾਡੇ ਤੇ ਇੰਨਾ ਜ਼ੋਰ ਹੈ ਤੇ ਸਮਾਨ ਚੁੱਕਣ ਜੋਗੇ ਕੀ ਹੋ ਗਿਆ?
ਕਿਉਂ, ਕੀ ਆਵਾਜ਼ ਆਉਂਦੀ ਤੁਹਾਡੀ? ਇੰਨਾ ਰੌਲਾ ਪਾਇਆ ਤੇ ਦੁੱਧ ਦੇ
ਆਹ ਮੰਮੀ ਜੀ ਵੇਖ ਲਓ ਕੀ ਹਾਲ ਕੀਤਾ, ਫਿਰ ਤੁਸੀਂ ਕਹਿੰਦੇ ਲੜਦੀ ਹੈ, ਲੜਾਂ ਦੇ ਹੋਰ ਕੀ ਕਰਾਂ?
ਕੀ ਹੋਇਆ ਵਾ? ਮੈਂ
ਆਹ ਕੀ ਕੀਤਾ, ਅਲਮਾਰੀ ਹੈ ਤੇ ਕੋਈ ਨਿਆਣੇ ਦੀ ਕਾਪੀ ਨਹੀਂ ਰਹਿਣ ਦੀ, ਕੋਈ ਕਿਤਾਬ ਨਹੀਂ ਰਹਿਣ ਦਿੱਤੀ ਇਹਨਾਂ ਨੇ।
ਮੈਂ ਮੈਂ ਤਾਂ ਸਮਾਨ ਬਾਹਰ ਕੱਢਣ ਲੱਗੀ ਆ, ਸਾਰਾ ਸਮਾਨ ਜੋ ਸਾਂਝੇ ਘਰ ਦਾ ਤੁਸੀਂ ਲੈ ਕੇ ਦਿੱਤਾ ਨਾ, ਉਹ ਮੈਂ ਸਾਰਾ ਹੀ ਬਾਹਰ ਕੱਢਣ ਲੱਗੀ ਆ।
ਇਹਨਾਂ ਨੂੰ ਬੜੇ
ਨਹੀਂ ਤੇ ਤੇਰਾ ਫਰਜ਼ ਨਹੀਂ ਸੀ ਬਣਦਾ ਮੈਨੂੰ ਪੁੱਛਣ ਦਾ ਵੀ ਮੈਂ ਸਮਾਨ ਬਾਹਰ ਕੱਢਣ ਲੱਗੀ
ਮੈਂ ਤੁਹਾਨੂੰ ਰਾਤੀ ਸਾਰਾ ਕੰਮ ਤੇ ਦੱਸਿਆ, ਸਾਰੀਆਂ ਗੱਲਾਂ ਤਾਂ ਮੈਂ ਸਮਝਾਈਆਂ ਨਾ। ਮੈਂ ਤਾਂ ਤੁਹਾਨੂੰ ਕਿਹਾ ਰਾਤ ਗੱਲ ਕੀਤੀ ਨੀ ਬਚਿੱਤਰ ਨਾਲ।
ਤੂੰ ਤੇ ਬਣਦੀ ਕਮਲ। ਮੈਂ ਦੱਸ, ਮੈਂ ਉਹਦਾ ਹਿੱਸਾ ਤੇ ਤੇਰੇ ਨਾਲ ਮੈਂ ਕਿੱਦਾਂ ਲਾ ਦੇਵਾਂ? ਮੈਂ ਆਪਣੇ ਮੁੰਡੇ ਤੇ ਆਪਣੇ ਪੋਤਰਿਆਂ ਨਾਲ ਕਿੱਦਾਂ ਤੁਰ ਦੱਸ ਪਹਿਲਾਂ ਤੇ ਤੂੰ ਮੇ- ਮੇਰੀ ਰੋਟੀ ਇੱਕ ਭਾਰ ਹੋ ਗਈ ਤੈਨੂੰ?
ਤੇ ਫਿਰ ਮਾਤਾ ਤੂੰ ਰੋਟੀ ਨਹੀਂ ਖਾਣੀ? ਮੈਂ ਦੱਸੀ ਤੂੰ ਰੋਟੀ ਨਹੀਂ ਖਾਣੀ?
ਤੈਨੂੰ ਸ਼ਰਮ ਨਾ ਆਈ? ਤੈਨੂੰ ਮੈਂ ਸਾਰਾ ਕੁਛ ਵਿਹਲਾ ਕਰਦੀ, ਤੂੰ ਮੈਨੂੰ ਕੋਈ ਪੁੱਛ ਤੇ ਲੈਂਦੀ।
ਨਹੀਂ, ਇਹ ਗੱਲ ਦਾ ਨਹੀਂ ਮੈਨੂੰ ਪਤਾ, ਮੈਂ ਤਾਂ ਤੁਹਾਨੂੰ ਕਿਹਾ ਵਾ ਵੀ ਇਹਨੇ ਤੁਹਾਨੂੰ ਰੋਟੀ ਨਹੀਂ ਜੇ ਦੇਣੀ ਤੇ ਮੈਂ ਰੋਟੀ ਤਾਂ ਦੇਣੀ ਆ ਜੇ ਸਾਂਝੇ ਘਰ ਦਾ ਸਮਾਨ ਬਾਹਰ ਲੋਬੀ 'ਚ ਲੱਗੂਗਾ।
ਇਹ ਮੇਰੇ ਨਿਆਣਿਆਂ ਦੀ ਕਿਤੇ ਕਾਪੀਆਂ ਇਹ ਨਹੀਂ ਕਿਤੇ ਇਹ ਵੇਖ ਲੈ, ਇੱਕ ਦਿਨ ਰੋਟੀ ਖਵਾਈ ਹੈ।
ਨਹੀਂ, ਅੱਛਾ, ਮੈਂ ਤੇ ਤੇਰਾ ਮੈਂ ਸਾਰੀ ਉਮਰ ਕਰ ਛੱਡਿਆ, ਲੀੜਾ ਲੱਤਾ ਤੈਨੂੰ ਮੈਂ ਬੰਨ ਸਵੰਨਾ ਬਣਾ ਤੇ ਫੁੱਲਾਂ ਵਰਗੀ ਤੈਨੂੰ ਮੈਂ ਰੱਖ ਛੱਡਿਆ, ਬੈੱਡ ਤੇ ਮੈਂ ਤੈਨੂੰ ਬਾਹਰ ਛੱਡਿਆ, ਤੂੰ ਮੇਰੀ ਅੱਜ ਕੀ ਕਦਰ ਪਾਈ?
ਤੇ ਉਸੇ ਵੇਲੇ ਉਹਨੇ ਉਹਨੇ ਸਰੀਕਾ ਕੀਤਾ ਨਾ ਮੇਰੇ ਤਿੰਨਾਂ ਸੀਟਾਂ ਕੋਲ। ਤੁਹਾਨੂੰ ਮੈਂ ਕਿੰਨੀ ਵਾਰ ਕਿਹਾ ਵੀ ਉਹਦੀ ਮੰਮੀ ਨੂੰ ਸੱਦੋ, ਉਹਦੇ ਮਾਪਿਆਂ ਨੂੰ ਸੱਦੋ, ਸਾਂਝੇ ਕੰਮ ਕਰੀ। ਮੇਰੇ ਤੋਂ ਕੰਮ ਹੋਣ ਦਿਆ? ਮੈਂ ਕਿੱਡਾ ਔਖਾ ਕੰਮ ਕਰਨ ਦੀ ਗਰਮੀ 'ਚ, ਇੱਕੇ ਜਾ ਕੋ ਕੰਮ ਛੱਡ ਕੇ ਬਹਿ ਗਈ।
ਨਹੀਂ ਰੋਟੀ ਉਹ ਆਪਦੇ ਆਪੇ ਪਕਾਉਂਦੀ ਰੋਟੀ, ਠੀਕ ਆ? ਤੂੰ ਆਪਦੀ ਆਪੇ ਪਕਾਉਂਦੀ ਤੇ ਰੋਟੀ ਦੇ ਵਿੱਚ ਇੱਕ ਮੇਰੇ ਆ ਦੋ ਫੁਲਕੇ, ਤੈਨੂੰ ਉਹ ਵੀ ਮੇਰੇ ਦੋ ਫੁਲਕੇ ਚੁੱਭਦੇ।
ਏਦਾਂ ਨਹੀਂ ਨਾ ਫਿਰ ਇੱਕੇ ਬੰਦੇ ਦਾ ਕਰੇ, ਫਿਰ ਬੰਦਾ ਨੂੰ ਪਤਾ ਹੁੰਦਾ ਵੀ ਇਹਨੂੰ ਮੈਂ ਦੇਣਾ, ਮੇਰਾ ਸਾਰਾ ਕੁਝ ਸਾਂਭਿਆ।
ਦੀਦੀ ਪਹਿਲੀ ਗੱਲ ਤੁਹਾਡਾ ਬੋਲਣ ਦਾ ਕੋਈ ਫਰਜ਼ ਹੀ ਨਹੀਂ ਬਣਦਾ। ਮੰਮੀ ਚੁੱਕੇ ਸਮਾਨ ਨਾ ਚੁੱਕੇ, ਸਾਂਝਾ ਕਰ
ਹੁਣ ਤੂੰ ਬਾਅਦ ਕੇ ਮਿੱਠੇ ਪੋਚੇ ਨਾ ਪਾ ਸਮਾਨ ਦਾ ਕਰਕੇ ਮਾਤਾ ਕੋਲ।
ਪੋਚੇ ਗੱਲ ਪਾਉਣ ਦੀ ਲੋੜ ਨੀ। ਤੁਸੀਂ ਇਹੀ ਵੇਖ ਲਓ ਕਿ ਨਿਆਣੇ ਦੀ ਕਿਤਾਬਾਂ ਆਪਾਂ ਕੀ ਆ, ਤੁਸੀਂ ਵੇਖ ਲਓ ਨਿਆਣੇ ਦੀ ਕਿਤਾਬਾਂ ਦਾ ਹਾਲ ਬਣਾਤਾ।
ਨਹੀਂ ਨਹੀਂ, ਇਹ ਕੰਮ ਮਾੜਾ ਕੀਤਾ। ਤੂੰ ਇੱਕ ਵਾਰੀ ਮੇਰੀ ਸਲਾਹ ਲੈ ਲੈਂਦੀ ਵੀ ਮੰਮੀ, ਮੈਂ ਕੰਮ ਕਰਨ ਲੱਗੀ, ਮੈਂ ਕਰਾਂ ਕਿ
ਆ ਸਕੂਲ ਦੀ ਨਿਆਣੇ ਦੀ ਬੁੱਕ ਆ,
ਮੈਂ ਤੁਹਾਨੂੰ ਸਾਰੀ ਰਾਤ ਗੱਲ ਤੇ ਕਹਿਣ ਦਈ ਸੀ ਜੇ ਰੋਟੀ ਫੜਾ ਕੇ ਗਈ ਆ।
ਨਾ ਕਰਾਂ? ਤੇਰੀ ਗੱਲ ਦਾ ਕੀ ਹੈ? ਤੂੰ ਸ਼ੁਰੂ ਤਾਂ ਨਾ ਚੜ।
ਤੇ ਦੂਜੀ ਗੱਲ ਮੈਂ ਤੁਹਾਨੂੰ ਆਖਿਆ ਬਚਿੱਤਰ ਨਾਲ ਗੱਲ ਕਰਿਓ, ਜਾਇਦਾਦ ਕੀਤੀ ਆ, ਜਾਂ ਤੇ ਸਾਰਾ ਕੰਮ ਕਰੇ ਤੇ ਜਾਂ ਫਿਰ ਜਾਇਦਾਦ ਦਾ ਵੱਖਰਾ ਹਿੱਸਾ ਵੰਡੋ।
ਫੇਰ ਆਖਣਾ ਲੜਦੀ ਲੜਦੀ।
ਜਾਇਦਾਦ ਜਾਇਦਾਦ ਕਿਤੇ ਐਵੇਂ ਇੱਥੇ ਚਾਰ ਬੰਦੇ ਇਕੱਠੇ ਕਰ ਕੇ ਵੇਖੀ ਕੋ ਕਹੂਗਾ ਉਹਦਾ ਹਿੱਸਾ ਮੈਂ ਤੈਨੂੰ ਕਿੱਦਾਂ ਦੇ ਸਕਦੀ?
ਚੱਲ ਪਹਿਲਾਂ ਇਹ ਕਰੋ ਤੇ ਇਹਨੂੰ ਕਹੋ ਵੀ ਚੱਲ ਜਾਇਦਾਦ ਆਪਾਂ ਵੰਡਣੀ ਕਿਉਂ, ਇਹਨੂੰ ਕਹੋ ਸਾਰਾ ਕੰਮ ਕਰਨ ਨਾਲ, ਮੈਂ ਥੋੜਾ ਬਹੁਤਾ ਮੈਂ ਵੀ ਕਰਾਉਂਗੀ ਨਾਲ, ਸਾਰਾ ਕੰਮ ਕਰੇ, ਮੇਰੇ ਤੋਂ ਕੱਲੀ ਕੋ ਨਹੀਂ ਹੁੰਦਾ।
ਮੈਂ ਤੈਨੂੰ ਕਿਹਾ ਵੀ ਜਿਹੜਾ ਮੈਂ ਕੱਢੂੰਗੀ ਉਹ ਤੈਨੂੰ ਮੈਂ ਦੇ ਸਕਦੀ। ਇਹ ਤਾਂ ਤੂੰ ਗੱਲ ਕਰ, ਹੁਣ ਤੂੰ ਤੁਸੀਂ ਵਿਗਾੜੀ ਆਪਸ 'ਚ, ਤੂੰ ਗੱਲ ਕਰ ਉਹਦੇ ਨਾਲ। ਉਹ ਤਾਂ ਤੈਨੂੰ ਵੀ ਰੋਟੀ ਨਹੀਂ ਦਿੰਦੀ ਹੁਣ।
ਤੁਸੀਂ ਕਹਿ ਸਕਦੇ ਨਾ, ਤੁਸੀਂ ਕਹਿ ਸਕਦੇ ਨਾ, ਇੰਨਾ ਕੁ ਤੇ ਮੈਂ ਕਹਿ ਸਕਦੇ ਨਾ ਵੀ ਮੈਂ ਸਮਾਨ ਚੁੱਕਣ ਲੱਗੀ ਨੇ, ਕੰਮ ਕਰੋ ਰਲ ਕੇ ਦੋਵੇਂ ਕਰੋ। ਹੁਣ ਮੈਂ ਕੱਲੀ ਸਾਰਾ ਕੰਮ ਇੱਕੇ ਜੱਕ ਕਿਵੇਂ ਚੁੱਕ ਲੂੰਗੀ?
ਉਹਦੇ ਨਿੱਕੇ ਨਿੱਕੇ ਨਿਆਣੇ ਆ ਤੇ ਕਿੱਦਾਂ ਉਹ ਖਲਾਰਾ ਸਾਰਾ ਚੁੱਕੂਗੀ ਤੇ ਕਿੱਦਾਂ ਫੇਰ ਰੱਖੂਗੀ?
ਆਹੋ, ਤੁਸੀਂ ਇੱਕੇ ਜੱਕ ਹੁਣ ਐ ਪਲਟੀ ਪਾ ਦੋ, ਇਹ ਨਹੀਂ ਤੁਹਾਨੂੰ ਚੇਤਾ ਰਿਹਾ ਵੀ ਰਾਤ ਉਹਨੇ ਰੋਟੀ ਤੁਹਾਨੂੰ ਫੜਾਈ ਨਹੀਂ, ਅੱਡ ਪਕਾ ਕੇ ਆਰਾਮ ਨਾਲ ਬਹਿ ਗਈ ਜਾ ਕੇ।
ਨੀ ਭੈਣਾ, ਆਵੇ ਤੇਰੇ ਅੱਗੇ ਹੱਥ ਜੁੜੇ, ਨਾ ਮੈਨੂੰ ਰੋਟੀ ਦੇ, ਤੂੰ ਵੀ ਮੇਰੀ ਰੋਟੀ ਰੋਟੀ ਲਾਈ ਹੈ।
ਤੇ ਫਿਰ ਤੈਨੂੰ ਇੱਕ ਵਾਰ ਕਿਹਾ ਨਹੀਂ ਜਾਂਦਾ ਉਹਦੇ ਕੋਲੋਂ?
ਸਾਰੀ ਉਮਰ ਤੇਰਾ ਮੈਂ ਕਰ ਛੱਡਿਆ, ਤੂੰ ਮੇਰੇ ਸਿਰ 'ਚ ਕੀ ਸਵਾਹ ਪਾਈ ਤੂੰ ਮੇਰੇ?
ਵੇਖ ਲਓ, ਇੱਕ ਦਿਨ ਰੋਟੀ ਖਵਾਈ, ਇੱਕ ਦਿਨ ਰੋਟੀ ਖਵਾਈ।
ਆ ਤੂੰ ਵਾਲੀ ਨਾ ਉਹਦੇ ਕੋਲ ਮਿੱਠੀ ਨਾ ਬਣ, ਹੁਣ ਪੋਚੇ ਨਾ ਮਾਰ।
ਮਿੱਠੀ ਨਾ ਪਾਣ, ਪੋਚੇ ਨਾ ਪਾ, ਪੋਚੇ ਤੇ ਮੈਂ ਆਪੇ ਪਾਉਣੇ। ਇੱਕ ਦਿਨ ਰੋਟੀ ਖਵਾਉਣੀ ਪੈ ਗਈ ਤੁਹਾਡੇ ਵੇਖ ਕਿਦਾਂ ਐ ਕਿਤੇ ਲਾਲੋ ਲਾਲ ਹੋਏ ਪਏ ਜੋ। ਜਿੰਨੇ ਇੰਨੇ ਦਿਨ ਮੈਂ ਖਵਾਈ ਉਦੋਂ ਤਾਂ ਤੁਹਾਨੂੰ ਕੋਈ ਚੇਤਾ ਨਹੀਂ।
ਆਹ ਤੇ ਚੰਗੀ ਗੱਲ ਕੀਤੀ ਹੈ। ਤੈਨੂੰ ਮੈਂ ਵੰਨ ਸਵੰਨੇ ਟੌਪਸ, ਵੰਨ ਸਵੰਨੇ ਤੈਨੂੰ ਸੂਟ, ਮੰਜੇ ਤੇ ਬਹਾ ਤੈਨੂੰ ਬਰਾਬਰ ਤੇ ਮੈਂ ਖਵਾਉਂਦੀ ਰਹੀ ਆ।
ਉਸੇ ਵੇਲੇ ਤੇ ਉਹਦਾ ਮਨ ਸੜ ਗਿਆ ਵਾ ਤਿੰਨ ਸੂਟ ਵੇਖ ਕੇ। ਲੈ ਲੈ ਤੁਸੀਂ ਸੂਟ ਕਿਹੜੇ ਮੈਨੂੰ ਮਨ ਸਮਨ, ਸਾਰੇ ਤੇ ਮੈਂ ਪੇਕਿਆਂ ਤੋਂ ਲਿਆਉਂਦੀ ਆ, ਤਿੰਨ ਤਿੰਨ ਸੂਟ ਤੁਹਾਡੇ ਮੈਂ ਵੀ ਨਾਲ ਨਾਲ ਉੱਥੋਂ ਵੀ ਲਿਆਉਂਦੀ ਆ।
ਤੈਨੂੰ ਤਾਂ ਤੈਨੂੰ ਤੇ ਮੇਰੀ ਰੋਟੀ ਦੁਖਣੀ ਨਹੀਂ ਚਾਹੀਦੀ। ਲਿਆਉਣੀ ਮੇਰੇ ਸੂਟ ਤੂੰ ਤੇ ਤੂੰ ਰੋਟੀ ਮੇਰੀ ਦੁਖਦੀ, ਮੈਂ ਰੋਟੀ ਖਾਣੀ। ਮੈਂ ਤੈਨੂੰ ਕਿਹਾ ਵੀ ਜਿਹੜਾ ਮੈਂ ਹਿੱਸਾ ਕੱਢੂੰਗੀ ਉਹ ਤੈਨੂੰ ਮੈਂ ਦਊਂ ਜੇ ਤੂੰ ਮੈਨੂੰ ਰੋਟੀ ਦੇਏਂਗੀ ਤੇ।
ਤੇ ਉਹ ਕਦੋਂ ਕੱਢਣਾ ਫਿਰ?
ਨਹੀਂ ਤਾਂ ਫਿਰ ਮੈਂ ਇਹਨੂੰ ਦਊਂਗੀ ਜੇ ਮੈਨੂੰ ਇਹ ਰੋਟੀ ਦਊਂਗੀ ਤੇ।
ਮੈਂ ਤਾਂ ਤੁਹਾਨੂੰ ਆਖਿਆ ਰਾਤ ਗੱਲ, ਇਹਨੇ ਰੋਟੀ ਨਹੀਂ ਦੇਣੀ, ਤੁਹਾਨੂੰ ਪਤਾ ਹੀ ਹੈ।
ਮੰਮੀ ਜੀ ਮੇਰਾ ਸਮਾਨ ਇੱਥੇ ਰੱਖਣਾ ਏ, ਇਹ ਥਾਂ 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 ਕਿ ਮੈਂ ਜਾਵਾਂ ਬਾਹਰ?
ਇਹ ਸਮਾਨ ਤੇਰਾ ਇੱਥੇ ਰਹੂਗਾ, ਕਿਤੇ ਨਹੀਂ ਜਾਂਦਾ ਤੇਰਾ ਸਮਾਨ।
ਠੀਕ ਆ।
ਫਿਰ ਮੈਂ ਰੋਟੀ ਨਹੀਂ ਦੇਣੀ ਗਰਮੀ ਚ, ਸਮਾਨ ਮੈਂ ਚੁੱਕੋ ਇਹਦਾ ਕਢਾਓ ਸਾਰਾ ਕਮਰੇ ਚੋਂ।
ਮੇਰਾ ਪੁੱਤ ਵੇ, ਮੇਰਾ ਪੁੱਤ ਕਿੱਥੇ ਸੌਂਗਾ? ਤੂੰ ਰੋਟੀ ਕਿੱਦਾਂ ਨਹੀਂ ਦੇਣੀ? ਰੋਟੀ ਤੇ ਤੇਰੀ ਮਾਂ ਵੀ ਦਊ, ਮੈਂ ਕਰਦੀ ਗੱਲ ਉਹਦੇ ਨਾਲ। ਤੂੰ ਸਾਰੀ ਉਮਰ ਭੂਏ ਚੜਾ ਛੱਡੀ ਮੈਂ ਤੇ ਤੂੰ ਅੱਜ ਮੇਰੇ ਸਿਰ ਤੇ ਚੜਨ ਲੱਗੀ।
ਕੁੱਤੇ ਵਾਂਗੂ ਭੌਂਕਦੀ ਏ।
ਇਹ ਸਾਰਾ ਸਮਾਨ ਕਢਾਓ ਪਹਿਲਾਂ। ਮੈਂ ਤਾਂ ਤੁਹਾਨੂੰ ਕਹਤਾ ਵੀ ਇਹ ਸਾਂਝੇ ਘਰ ਦਾ ਸਮਾਨ, ਮੈਂ ਕਦੋਂ ਆਖਿਆ ਵੀ ਮੇਰੇ ਰੂਮ 'ਚ ਲਾ ਦਿਓ?
ਚੱਲ ਪ੍ਰੀਤ, ਰੱਖ ਬੈੱਡ ਬੁੱਡ ਆਪਣੇ ਗੱਦੇ ਗੁੱਦੇ ਤੇ ਮੈਂ ਵੇਖੀ ਤੈਨੂੰ ਕਿੱਦਾਂ ਰੋਕਦੀ ਏ।
ਇਹ ਤੁਹਾਨੂੰ ਮੈਂ ਆਖਿਆ ਵੀ ਬਾਹਰ ਕੱਢੋ। ਤੇ ਮੈਂ ਵੀ ਬਹਿੰਦੀ ਆਰਾਮ ਨਾਲ, ਮੈਂ ਆਪਣੀ ਪਕਾ ਕੇ ਫਿਰ ਵੇਖ ਪਤਾ ਲੱਗੂ ਤੁਹਾਨੂੰ ਜਦੋਂ ਰੋਟੀ ਨਾ ਦਿੱਤੀ।
ਪਖੰਡ ਫੜਿਆ।
ਅੱਛਾ ਕੋੜ ਕੋੜ ਸਮਾਨ ਪਹਿਲਾਂ ਏਡਾ ਏਡਾ ਮਹਿੰਗਾ ਸਮਾਨ ਲਿਆ ਤਾਂ।
ਲੈ ਮੈਂ ਆਪਣਾ ਸਮਾਨ ਲਾਵਾਂ ਵੀ ਕਿਤੇ ਸਵੇਰੇ ਸਵੇਰੇ ਨੀ ਕਿਤੇ ਟਿਕਣ ਦਿੰਦੀ।
ਮੈਂ ਤੈਨੂੰ ਪ੍ਰੀਤ ਆਖੀ ਜਾਨੀ, ਲੜਾਈ ਵਾਲਾ ਕੰਮ ਨਾ ਕਰ, ਇੱਥੇ ਬੰਦੇ ਚਾਰ ਸੱਦੋ।
ਦੀਦੀ ਕਿਤੇ ਸਵੇਰੇ ਸਵੇਰੇ ਕਿਤੇ ਸਵੇਰ ਦਾ ਟਾਈਮ ਆ, ਤੁਸੀਂ ਦੋ ਮਿੰਟ ਰੁਕ ਜਾਓ, ਪੁੱਛ ਲਓ ਕਿਸੇ ਨੂੰ ਵੀ ਮੈਂ ਸਮਾਨ ਚੁੱਕ ਲਾਂ। ਹੁਣ ਹੌਲੇ ਹੋ ਗਏ ਹੋ ਨਾ, ਜਾਓ ਜਾ ਕੇ ਆਪਣੇ ਰੂਮ 'ਚ ਬਹਿਓ ਏਸੀ ਥੱਲੇ।
ਕਿਉਂ, ਇਹ ਨਹੀਂ ਮੇਰਾ ਰੂਮ? ਇੱਥੇ ਮੈਂ ਬਹਿੰਦੀ ਰਹੀ ਮਾਤਾ ਦੇ ਨਾਲ, ਮੈਂ ਰਹਿਣਾ ਵਾ, ਮਾਤਾ ਅੱਜ ਹੋਣੀ ਏਦਾਂ ਪਤਾ ਨਹੀਂ ਉਹਨੂੰ ਕੀ ਹੋ ਗਿਆ ਤਾਂ ਕਰਦੀ ਹੈ।
ਅੱਜ ਮਾਤਾ ਦਾ ਚੇਤਾ ਆ ਗਿਆ ਤੁਹਾਨੂੰ।
ਰੋਟੀ ਦੇਣੀ ਪੈਣੀ ਅਸਮਾਨ।
ਨੀ ਕੁੜੇ ਪੰਮੋ, ਚਾਹ ਨੀ ਮੈਨੂੰ ਅੱਜ ਦਿੱਤੀ, ਉੱਤੇ ਤੇ ਪੰਜ ਵੱਜ ਚੱਲੇ ਤੇ ਚਾਹ ਤੇ ਮੈਨੂੰ ਘੁੱਟ ਦੋ ਪੀਣ ਨੂੰ।
ਹਾਂਜੀ।
ਮੈਨੂੰ ਤਾਂ ਸਵੇਰ ਦੀ ਚਾਹ ਨੀ ਦਿੱਤੀ, ਮੈਂ ਤਾਂ ਆਖਿਆ ਤੂੰ ਦਏਂਗੀ ਬਣਾ ਕੇ।
ਕਿਉਂ, ਉਹਨੇ ਲਾਡਲੀ ਨੇ ਨਹੀਂ ਦਿੱਤੀ ਕਿਆ?
ਨੀ ਭੈਣਾ, ਚਾਹ ਪੀਣੀ ਆ, ਇਦਾਂ ਦੇ ਕਿਉਂ ਮਿਹਣੇ ਮਾਰਦੀਆਂ ਜੇ? ਕੀ ਤੁਹਾਨੂੰ ਬਿਮਾਰੀ ਪੈ ਗਈ ਦੋਵਾਂ ਜਾਣੀਆਂ ਨੂੰ? ਮੈਨੂੰ ਤਾਂ ਦੁਖੀ ਕਰ ਲਿਆ ਤੁਸੀਂ।
ਮੈਂ ਤੁਹਾਨੂੰ ਕਿਹਾ ਕੀ ਸੀ? ਤੁਸੀਂ ਮੈਨੂੰ ਉਹਦੇ ਲਾਗੇ ਕਿੰਨੀਆਂ ਛੱਤੀ ਛੱਤੀ ਗੱਲਾਂ ਕੀਤੀਆਂ, ਮੈਂ ਸਮਾਨ ਹੀ ਕੱਢਣ ਦੀ ਸੀ, ਮੈਂ ਆਪਣੇ ਕਮਰੇ 'ਚ ਥੋੜੀ ਲਾਉਣ ਲੱਗੀ ਹਾਂ।
ਤੇ ਤੇਰੀ ਵੀ ਤੇ ਨੀ ਧੀਏ, ਤੇਰੀ ਵੀ ਗਲਤੀ ਸੀ, ਤੂੰ ਉਹਦਾ ਸਮਾਨ ਕਿਹੜੀ ਗੱਲੋਂ ਚੁੱਕਿਆ? ਐਵੇਂ ਨਹੀਂ ਚੁੱਕੀਦਾ।
ਤੇ ਪਹਿਲਾਂ ਉਹਦੀ ਗਲਤੀ ਨਹੀਂ, ਸਾਂਝੇ ਘਰ ਵਿੱਚ ਰੋਟੀ ਪਕਾਉਣ ਦਾ ਹੱਕ ਉਹਦਾ ਬਣਦਾ ਹੀ ਨਹੀਂ ਸੀ, ਵੱਖਰੀ ਰੋਟੀ ਪਕਾ ਲਈ ਨਾ।
ਗਲਤੀ ਤਾਂ ਉਹਦੀ ਵੀ ਹੈਗੀ, ਮੈਂ ਮੰਨਦੀ ਉਹਦੀ ਵੀ ਹੈਗੀ ਆ।
ਤੇ ਤੁਸੀਂ ਉਹਨੂੰ ਇੱਕ ਵਾਰ ਨਹੀਂ ਕਿਹਾ ਵੀ ਹਾਂ ਜਾਂ ਤੂੰ ਪ੍ਰੀਤ ਰੋਟੀ ਕਿਉਂ ਵੱਖ ਪਕਾਈ? ਉਹਨੂੰ ਕਹਿ ਤਾਂ ਸਕਦੇ ਹੋ ਨਾ ਤੁਸੀਂ।
ਤੇਰੇ ਸਾਹਮਣੇ ਮੈਂ ਕਿਹਾ ਨੀ, ਮੈਂ ਕਿੰਨੀ ਵਾਰੀ ਤੇ ਕਿਹਾ ਵਾ, ਕਿਉਂ ਨਹੀਂ ਕਿਹਾ ਮੈਂ ਉਹਨੂੰ?
ਨਹੀਂ, ਤੁਸੀਂ ਢਿੱਲੇ ਪੈਂਦੇ ਜਾਂਦੇ ਆ, ਪਹਿਲਾਂ ਨਹੀਂ ਤੁਸੀਂ, ਹੁਣ ਤੁਸੀਂ ਪਤਾ ਨਹੀਂ ਕੀ ਗੱਲ ਆ।
ਮੇਰੀ ਵਾਹ ਨਹੀਂ ਹੈਗੀ, ਮੇਰਾ ਸਰੀਰ ਨਹੀਂ ਹੁਣ ਪਤਾ ਨਹੀਂ ਦਿਨੋਂ ਦਿਨ ਡਾਊਨ ਹੁੰਦਾ ਜਾਂਦਾ, ਮੇਰਾ ਸਰੀਰ ਨਹੀਂ ਉਹੋ ਜਿਹਾ, ਮੇਰੇ ਕੋ ਨਾ ਕਿਸੇ ਨਾਲ ਲੜਿਆ ਜਾਂਦਾ ਹੀ, ਨਾ ਮੈਨੂੰ ਕਿਸੇ ਨਾਲ ਕੁਝ ਕਿਹਾ ਹੀ ਜਾਂਦਾ ਹੀ। ਮੇਰੇ ਹੱਥ ਜੜਾ ਲਓ, ਮੈਨੂੰ ਰੋਟੀ ਦੇ ਦਿਆ ਕਰੋ, ਮੈਂ ਨਹੀਂ ਤੁਹਾਨੂੰ ਕੋਈ ਵੱਧ ਘੱਟ ਨਾ ਮੈਂ ਤੈਨੂੰ ਆਣੀ ਨਾ ਮੈਂ ਉਹਨੂੰ ਆਣੀ, ਮੇਰੀ ਨਹੀਂ ਹੁਣ ਕੋਈ ਵਾਹ ਰਹਿੰਦੀ ਜਾਂਦੀ।
ਸੂਟ ਕੀ ਲਿਆ ਤੇ ਉਹਦਾ ਉਦੋਂ ਦਾ ਹੀ ਉਹਦਾ ਬਸ ਮੂੰਹ ਬਣਿਆ। ਤੁਸੀਂ ਇੱਕ ਵਾਰ ਵੀ ਉਹਨੂੰ ਕਹਿੰਦੇ ਵੀ ਹਾਂ ਜਾ ਵੀ ਤੂੰ ਪ੍ਰੀਤ ਤੇਰੀ ਹਿੰਮਤ ਕਿੱਦਾਂ ਪਈ ਵੱਖ, ਮੇਰੇ ਬੱਚਿਆਂ ਨੂੰ ਚੌਲ ਨਹੀਂ ਦਿੱਤੇ ਜਾਂ ਕਿੱਦਾਂ ਵਾ, ਤੇਰੀ ਹਿੰਮਤ ਕਿਵੇਂ ਪਈ ਵੱਖ ਰੋਟੀ ਪਕਾਉਣ ਦੀ?
ਤੇ ਮੈਂ ਕਿਹਾ ਨਹੀਂ, ਤੇਰੇ ਸਾਹਮਣੇ ਕਿਹਾ ਨਹੀਂ ਮੈਂ, ਤੂੰ ਚੌਲ ਦਿੱਤੇ ਕਿਉਂ ਨਹੀਂ ਉਹਨੂੰ? ਆਂਦੀ ਮੈਂ ਜਦੋਂ ਮੇਰੇ ਨਿਆਣਿਆਂ ਦਾ ਨਹੀਂ ਕਰਦੀ ਤੇ ਮੈਂ ਵੀ ਨਹੀਂ ਏਦਾਂ ਦਾ ਕਰਨਾ।
ਮੈਂ ਤਾਂ ਤੁਹਾਨੂੰ ਕਿਹੜਾ ਆਖਿਆ ਵੀ ਸੱਚੀ, ਮੈਂ ਤੁਹਾਨੂੰ ਆਖਿਆ ਵੀ ਤੁਹਾਡੇ ਕਹਿਣ ਤੋਂ ਨਹੀਂ ਆਖੇ ਲੱਗ ਜਾਣਾ ਵੀ ਮੇਰੇ ਤੋਂ ਕਿਹੜਾ ਕੱਲੀ ਕੋਲ ਗਰਮੀ 'ਚ ਕੰਮ ਹੁੰਦੇ ਆ। ਤੁਸੀਂ ਉਹਨੂੰ ਇੱਕ ਵਾਰ ਵੀ ਇਦਾਂ ਕਹਿੰਦੇ ਨਾ ਵੀ ਹਾਂ ਪ੍ਰੀਤ ਤੇ ਉਹ ਸਾਰਿਆਂ ਦਾ ਕੰਮ ਕਰਨ ਨਾਲ ਇਹ ਵੀ ਨਾਲ ਕਰੂਗੀ, ਮੈਂ ਵੀ ਨਾਲ ਕਰਦੀ।
ਤੈਨੂੰ ਮੈਂ ਏਡੀ ਮਾੜੀ ਕਿਉਂ ਲੱਗਣ ਡੈ ਪਈ? ਜਦੋਂ ਤਾਂ ਮੈਂ ਤੇਰੀ ਸਾਈਡ ਲੈਣੀ ਆ ਉਦੋਂ ਮੈਂ ਚੰਗੀ ਹਾਂ, ਤੇ ਜੇ ਹੁਣ ਮੈਂ ਕੋਈ ਉਹਦੀ ਵੀ ਨਹੀਂ ਕਰਦੀ, ਮੈਂ ਤੇਰੀ ਵੀ ਨਹੀਂ ਕਰਦੀ, ਤੇ ਤੂੰ ਹੁਣ ਮੈਨੂੰ ਇੰਨੀ ਮਾੜੀ ਕਿਉਂ ਕਹਿਣ ਡੈ ਪਏ?
ਤੁਸੀਂ ਮੇਰੀ ਸਾਈਡ ਨਹੀਂ ਹੋ ਲੈਂਦੇ, ਤੁਸੀਂ ਮੇਰੀ ਜਾਇਦਾਦ ਦੀ ਸਾਈਡ ਲੈਂਦੇ ਹੋ, ਮੇਰੇ ਪੇਕਿਆਂ ਦੇ ਦਾਜ ਦੀ ਸਾਈਡ ਲੈਂਦੇ ਹੋ, ਤੁਹਾਨੂੰ ਉਹ ਬੜਾ ਪਿਆਰਾ ਲੱਗਦਾ ਸੀ।
ਨੀ ਭੈਣਾ, ਮੈਂ ਤੇਰੇ ਪੇਕਿਆਂ ਦਾ ਦਾਜ ਹੰਡਾਉਣਾ ਵਾ, ਮੈਂ ਹੰਡਾਉਣਾ ਵਾ
ਨਹੀਂ ਨਹੀਂ, ਤੁਹਾਨੂੰ ਪਿਆਰਾ ਹੀ ਉਹ ਲੱਗਦਾ ਸੀ, ਤੁਹਾਨੂੰ ਮੈਂ ਨਹੀਂ ਆ ਪਿਆਰੀ ਲੱਗਦੀ, ਤੁਹਾਨੂੰ ਮੇਰਾ ਦਾਜ ਪਿਆਰਾ ਲੱਗਦਾ ਸੀ। ਉਦੋਂ ਤੁਹਾਨੂੰ ਮੈਂ ਚੰਗੀ ਲੱਗਦੀ ਆ ਜੋ ਤਿੰਨ ਤਿੰਨ ਸੂਟ ਬਣਾ ਕੇ ਲਿਆ ਕੇ ਦਿੰਦੀ ਹਾਂ।
ਕਿ ਜਾਂ ਮੈਂ ਤੇਰੇ ਪੇਕਿਆਂ ਦੇ ਤੇ ਤੇਰੇ ਪੇਕਿਆਂ ਦੇ ਦਾਜ ਦੇ ਬੈੱਡ ਤੇ ਲਿਆਂਦੇ ਮੈਂ ਸਮਨੀ ਆ, ਜਾਂ ਤੇਰੇ ਪੇਕਿਆਂ ਦੀਆਂ ਅਲਮਾਰੀਆਂ ਏਸੀਆਂ ਥੱਲੇ ਮੈਂ ਸਮਨੀ, ਮੇਰੇ ਪੁੱਤ ਨੇ ਲਵਾ ਕੇ ਦਿੱਤੀਆਂ, ਮੇਰੇ ਪੁੱਤ ਨੇ ਬੈੱਡ ਲਿਆ ਕੇ ਦਿੱਤੇ। ਮੈਂ ਜਾਂ ਹੋਵੇ ਤੇਰੇ ਦਾ- ਦਾਜ ਦੇ ਤੇ ਸੰਮੀ ਬਹਿਨੀ ਤੇ ਫਿਰ ਤਾਂ ਤੂੰ ਆਖ।
ਤੇ ਫਿਰ ਉਹਦਾ ਹੰਕਾਰ ਏਡਾ ਕਰਨਾ ਨਹੀਂ ਨਾ ਬਣਦਾ।
ਕੀ ਕਰਾਂ, ਚਾਹ ਮੰਗੀ ਘੁੱਟ ਦੇਣੀ ਤੇ ਦੇ ਦੇ, ਏਡਾ ਲੈਕਚਰ ਸੋਇਆ ਹੀ।
ਉਹਦਾ ਕਾਕਾ ਨਹੀਂ ਆਇਆ ਤੇ ਉਹ ਕਿੱਡਾ ਹੱਕਾ ਕਰਨੀ। ਤੇ ਜੇ ਮੈਂ ਕਢਾਉਣ ਹੀ ਲੱਗ ਗਈ, ਤੁਸੀਂ ਮੈਨੂੰ ਕਿੰਨੀਆਂ ਗੱਲਾਂ ਕੀਤੀਆਂ। ਮੈਂ ਉਹਦੇ ਬੈੱਡ ਹੀ ਕਢਾ ਕੇ ਤੇ ਬਾਹਰ ਬਰਾਂਡੇ 'ਚ ਲਵਾਉਣ ਲੱਗੀ ਹਾਂ, ਸਾਂਝੇ ਘਰ 'ਚ ਲਵਾਉਣ ਲੱਗੀ ਹਾਂ ਵੀ ਤੇ ਸਾਰਿਆਂ ਦੇ ਆ ਕੇ ਰਿਸ਼ਤੇਦਾਰ ਬਹਿਣਗੇ। ਉਹਨੂੰ ਵੀ ਹੋਊਗਾ ਜੇ ਉਹਨੂੰ ਇਹ ਨਹੀਂ ਕਦਰ ਹੈਗੀ ਵੀ ਮੈਨੂੰ ਨਹੀਂ ਚੱਲ ਦੇਣੀ, ਤੁਹਾਨੂੰ ਤਾਂ ਰੋਟੀ ਦਿੰਦੀ ਵੀ ਮੈਨੂੰ ਸੱਸ ਨੇ ਇੰਨਾ ਕੁਝ ਲੈ ਕੇ ਦਿੱਤਾ, ਵੀ ਮੇਰੀ ਰੁਪਈਏ ਦੀ ਚੀਜ਼ ਨਹੀਂ ਆਈ ਪੇਕਿਆਂ ਤੋਂ, ਤੇ ਮੇਰੀ ਸੱਸ ਨੇ ਅਲਮਾਰੀ ਬੈੱਡ ਸਭ ਕੁਝ ਬਣਾ ਕੇ ਦਿੱਤਾ ਤੇ ਮੈਂ ਤੇ ਕਰਾਂ। ਇਹ ਸੀ ਤੁਸੀਂ ਉਹਨੂੰ ਮੇਰੇ ਨਾਲੋਂ ਦੁੱਗਣਾ, ਮੈਨੂੰ ਤਿੰਨ ਸੂਟ ਹੀ ਲਿਆ ਤੇ ਉਹਨੂੰ ਮੱਚ ਗਏ, ਤੇ ਮੇਰੇ ਨਾਲੋਂ ਤੁਸੀਂ ਉਹਨੂੰ ਦੁੱਗਣਾ। ਕਿੰਨੇ ਕਿੰਨੇ ਦੀ ਅਲਮਾਰੀ ਆਉਂਦੀ, ਕਿੰਨੇ ਦਾ ਬੈੱਡ ਆਇਆ, ਕਿੰਨੇ ਦਾ ਸਮਾਨ ਆਇਆ, ਤੇ ਮੈਨੂੰ ਉਹਨੇ ਤਿੰਨ ਸੂਟ ਚੁਭਣ ਲੱਗ ਪਏ। ਮੈਨੂੰ ਨਾ ਚੁਭੇ, ਮੈਂ ਨਾ ਫਿਰ ਉਦੋਂ ਵੱਖ ਪਕਾਈ ਵੀ ਹਾਂ ਜਾਂ ਉਹਨੂੰ ਅਲਮਾਰੀਆਂ ਲਿਆ ਕੇ ਦਿੱਤੀਆਂ, ਮੇਰੇ ਕਮਰੇ 'ਚ ਵੀ ਲਵਾਓ।
ਤੇ ਮੈਂ ਤੇ ਭਲਾ ਹੀ ਸੋਚਿਆ ਸੀ, ਮੈਨੂੰ ਕੀ ਪਤਾ ਵੀ ਇਹ ਮੇਰੇ ਤੇ ਪੁੱਠੀ ਪੈ ਜਾਣੀ। ਮੈਂ ਤੇ ਭਲਾ ਹੀ ਸੋਚਿਆ ਸੀ। ਮੈਂ ਤਾਂ ਤੇਰਾ ਵੀ ਭਲਾ ਹੀ ਸੋਚਦੀ ਰਹੀ, ਤੂੰ ਵੀ ਅੱਜ ਮੇਰੇ ਸਿਰ ਦੇ ਵਾਲਾਂ ਨੂੰ ਆਉਣੀ।
ਦੇ ਦੋ ਉਹ ਵੀ ਵੰਡ ਕੇ ਤਿੰਨ ਸੂਟ ਦੇ ਦੋ, ਉਹ ਵੀ ਉਹਨੂੰ ਦੇ ਦੋ ਸੂਟ, ਫਿਰ ਕਿਹੜੀ ਗੱਲ ਆ, ਮੈਂ ਤੈਨੂੰ ਮੈਨੂੰ ਤਿੰਨ ਸੂਟ ਨਾ ਜਾਣਗੇ, ਮੈਨੂੰ ਕਈ ਸੂਟ, ਮੈਂ ਜਾਣਾ, ਮੈਂ ਬੜੇ ਸੂਟ ਲੈ ਆਉਂਗੀ।
ਨੀ ਭੈਣਾ ਜੁੜ ਜਾਣੇ ਆ ਬਥੇਰੇ ਤੈਨੂੰ ਦੇਣ ਵਾਲੇ, ਜਿਉਂਦੇ ਰਹਿਣ, ਜੁੜ ਜਾਣੇ। ਕਿਉਂ ਜਾਨ ਦੁਖੀ ਕੀਤੀ? ਚਾਹ ਦੇਣੀ ਘੁੱਟ ਦੇ, ਨਹੀਂ ਤੇ ਮੈਂ ਜਾਵਾਂ।
ਤੁਸੀਂ ਉਹਦੇ ਸਾਹਮਣੇ ਮੇਰੀ ਇੰਨੀ ਬੇਇੱਜ਼ਤੀ ਕੀਤੀ,
ਤੇ ਜਿਹੜੀ ਤੂੰ ਮੇਰੀ ਹੁਣ ਕਰਨ ਡਈ, ਇਹ ਕਿਸੇ ਲੇਖੇ 'ਚ ਨਹੀਂ ਆਉਣੀ।
ਉਹਨੂੰ ਨੀ ਕਿਹਾ ਜਾਂਦਾ ਲਿਆ ਪ੍ਰੀਤ ਚਾਹ ਤੇ ਫੜਾ, ਉਹ ਨੀ ਚਾਹ ਫੜਾਉਂਦੀ। ਮੈਨੂੰ ਮੇਰੇ ਨਾਲ ਸਰੀਕਾ ਹੋਇਆ, ਤੁਹਾਡੇ ਨਾਲ ਕਾਹਦਾ ਹੋਇਆ? ਉਹਨੂੰ ਕਿਹਾ ਉਹਨੂੰ ਤੇ ਮੈਂ ਤੈਨੂੰ ਸੂਟ ਲਿਆ ਕੇ ਦਿੱਤਾ ਤੇ ਤੈਨੂੰ ਤੇਰਾ ਅੰਦਰ ਭਰ ਕੇ ਦਿੱਤਾ। ਤੁਸੀਂ ਵੀ ਉਹਦੇ ਦੁਆਲੇ ਨਹੀਂ, ਹੁਣ ਤੁਸੀਂ ਵੀ ਮੇਰੇ ਦੁਆਲੇ ਕਰਦੇ ਹੋਈ ਜਾਂਦੇ। ਜੇ ਤੈਨੂੰ ਮੈਂ ਆਖਿਆ ਵੀ ਮੁੰਡੇ ਨਾਲ ਗੱਲ ਕਰੋ, ਹਿੱਸੇ ਦੀ ਗੱਲ ਕਰੋ, ਤੁਸੀਂ ਹਿੱਸੇ ਦੀ ਵੀ ਨਹੀਂ ਗੱਲ ਕਰਦੇ।
ਮੈਂ ਤੇ ਭੈਣਾ ਸਵੇਰ ਦੀ ਬੁਰਕੀ ਰੋਟੀ,
ਤੁਸੀਂ ਬਸ ਜਿਵੇਂ ਮੂੰਹ 'ਚ ਲਾਚੀਆਂ ਹੀ ਪਾ ਲਈਆਂ ਵੀ ਬਸ ਮੈਂ ਹਾਂ ਜਾਂ ਕੋਈ ਗੱਲ ਹੀ ਨਹੀਂ ਕਰਨੀ।
ਮੈਂ ਤੇ ਭੈਣਾ ਸਵੇਰ ਦੀ ਬੁਰਕੀ ਰੋਟੀ ਖਾਧੀ ਤੇਰੇ ਕੋਲੋਂ। ਹੁਣ ਮੈਂ ਤੂੰ ਚਾਹ ਨਹੀਂ ਦੇਣ ਆਈ, ਹਾਰ ਕੇ ਮੈਂ ਆਈ ਵੀ ਮੈਨੂੰ ਘੁੱਟ ਚਾਹ ਤੇ ਦੇ ਮਰਦੇ ਹੋ।
ਤੇ ਮੈਂ ਚਾਹ ਕਾਹਦੀ ਦਵਾਂ ਜਦੋਂ ਤੁਸੀਂ ਮੇਰੇ ਸਾਹਮਣੇ ਉਹਦੀ ਬੇਇੱਜ਼ਤੀ ਕੀਤੀ?
ਲੈ
ਮੈਂ ਚਾਹ ਕਾਹਦੀ ਫੜਾਉਣੀ ਤੁਹਾਨੂੰ? ਉਹਨੂੰ ਕਹਿ ਵੀ ਪ੍ਰੀਤ ਚਾਹ ਫੜਾ, ਜਿੰਨੇ ਆਰਾਮ ਨਾਲ ਉਹਦੀ ਸਾਈਡ ਵੀ ਤੁਸੀਂ ਕਿੰਨੀ ਲਈ, ਮੇਰੇ ਤਿੰਨ ਸੂਟ ਵੀ ਦੇ ਦੋ ਮੈਨੂੰ, ਮੈਂ ਤਿੰਨ ਸੂਟ ਨਾ ਕਦੇ ਪਾਉਂਗੀ।
ਓਦਾਂ ਤੈਨੂੰ ਮੈਂ ਇੱਕ ਗੱਲ ਕਵਾਂ, ਤੈਨੂੰ ਮੈਂ ਇੱਕ ਗੱਲ ਕਵਾਂ, ਤੈਨੂੰ ਗੁੱਸਾ ਬੜਾ ਲੱਗਣਾ, ਪਰ ਮੈਂ ਤੇਰਾ ਕੀਤਾ, ਪਰ ਤੂੰ ਮੇਰੀ ਬਣੀ ਨਹੀਂ ਬਣੀ। ਵਾਕਈ ਤੂੰ ਮੇਰੀ ਨਹੀਂ ਬਣੀ। ਹਾਂ, ਤੈਨੂੰ ਤੇ ਐਵੇਂ ਮੈਂ ਫੁ- ਮਤਲਬ ਫੁੱਲਾਂ ਵਾਂਗੂ ਰੱਖ ਰੱਖ ਕੇ ਤੇ ਬਰਾਬਰ ਬਾਹ ਬਾਹ ਕੇ ਤੇ ਉਹਦੇ ਕੋਲ ਰੋਟੀਆਂ ਮੰਗਾ ਮੰਗਾ ਤੈਨੂੰ ਮੈਂ ਬਰਾਬਰ ਬਾਹ ਬਾਹ ਖਵਾਉਂਦੀ ਰਹੀ ਹੈਂ।
ਕੀ ਤੁਸੀਂ ਮੈਨੂੰ ਫੁੱਲਾਂ ਦਾ ਹਾਰ ਚੜਾਤਾ ਕੀਤਾ? ਇਹਨਾਂ ਤੇ ਸਾਰੀਆਂ ਕਰਦੀਆਂ।
ਤੂੰ ਬਣੀ ਕੱਖ ਵੀ ਨਾ।
ਮੈਂ ਤਾਂ ਤੁਹਾਨੂੰ ਆਖਿਆ ਵੀ ਤੁਸੀਂ ਮੇਰੇ ਨਹੀਂ ਬਣੇ, ਤੁਸੀਂ ਮੇਰੀ ਜਾਇਦਾਦ ਦੇ ਬਣੇ। ਤੇ ਤੁਸੀਂ ਉਹ ਵੀ ਜਾਇਦਾਦ ਨਹੀਂ ਲਿਆਉਂਦੇ, ਤੁਸੀਂ ਦੋਵਾਂ ਦੇ ਪੁੱਤ ਤੁਸੀਂ
ਅੱਗ ਲੱਗੇ ਇਹੋ ਜਿਹੀ ਜਾਇਦਾਦ ਨੂੰ, ਜਾਇਦਾਦ ਨੂੰ ਉਹਨਾਂ ਜਹਾਜ਼ ਦੇ ਦਿੱਤਾ ਹੈ ਜਿਹੜਾ ਜਾਇਦਾਦ ਆ।
ਉਹ ਤਾਂ ਤੁਸੀਂ ਮੇਰੀ ਜਾਇਦਾਦ ਨੂੰ ਬਣੀ, ਉਹ ਉਹਦੇ ਨਾਲ ਸਾਈਕਲ ਬਣਾ ਦਿੱਤਾ ਗਿਆ, ਮੇਰੇ ਨਾਲ ਜਹਾਜ਼ ਨਹੀਂ ਦਿੱਤਾ ਤਾਂ ਉਹਦੇ ਸਾਈਕਲ ਬਣਾ ਦਿੱਤਾ ਗਿਆ।
ਆਹ, ਜਾਇਦਾਦ ਜਾਇਦਾਦ ਵੱਡੀ ਹੋਣ ਡਈ ਜ਼ਬਾਨ ਤੁਹਾਡੀ ਗਿੱਠ ਲੱਗੀ, ਉਹਦੀ ਵੀ ਲੱਗੀ, ਤੇਰੀ ਵੀ ਲੱਗੀ। ਮੈਂ ਤੇ ਆਖਿਆ ਤੂੰ ਚੰਗੀ ਹੈ, ਤੂੰ ਤੇ ਉਹਦੇ ਤੋਂ ਵੀ ਉੱਤੋਂ ਦੀ ਲੰਘੀ। ਉਹ ਤਾਂ ਖਰੇ ਫੇਰ ਵੀ ਮੇਰਾ ਤਰਸ ਕਰ ਲੂਗੀ, ਤੂੰ ਤੇ ਉਹ ਵੀ ਨਹੀਂ ਕਰਨਾ।
ਆ ਨਹੀਂ, ਇਹਦਾ ਤਰਸ ਕਰ ਲਿਆ ਤਾਂ ਹੀ ਸਵੇਰ ਦੀ ਤੁਹਾਨੂੰ ਚਾਹ ਦੇਤੀ ਹੈ, ਰੋਟੀ ਵੀ ਰਾਤੀ ਮੈਂ ਦਿੱਤੀ।
ਮੈਂ ਤਾਂ ਮੰਗੀ ਨਹੀਂ, ਜਦੋਂ ਅਗਲੀ ਆਂਦੀ ਤੂੰ ਉਹਦੇ ਕੋਲੋਂ ਖਾ ਤੇ ਫਿਰ ਮੈਂ ਤੇਰੇ ਕੋਲੋਂ ਖਾਣੀ। ਮੈਂ ਤਾਂ ਮੰਗੀ ਨਹੀਂ ਉਹਦੇ ਕੋਲੋਂ।
ਫਿਰ ਮੇਰੇ ਕੋਲ ਕਾਹਦੀ ਖਾਵੇ? ਬੈੱਡ ਤੁਸੀਂ ਉਹਨੂੰ ਲਿਆ ਕੇ ਦਿੱਤੇ, ਲੰਬਾਰੀਆਂ ਤੁਸੀਂ ਉਹਨੇ, ਮੇਰੇ ਕੋਲ ਰੋਟੀ ਕਾਹਦੀ ਤਾਂ ਖਾਣੀ ਹੈ ਤੁਸੀਂ?
ਲੈ
ਲਿਆਓ ਸਾਰੇ ਬੈੱਡ ਮੇਰੇ, ਮੈਂ ਅੱਗੇ ਤੇ ਨਹੀਂ ਆਂਦੀ, ਮੇਰੇ ਕਮਰੇ 'ਚ ਲਾਓ, ਲਿਆਓ ਮੇਰੇ ਕਮਰੇ 'ਚ ਮੈਂ ਸਾਂਭਦੀ। ਜੇ ਤੁਹਾਨੂੰ ਜਾਇਦਾਦ ਹੈ ਤਾਂ ਕੱਲ੍ਹ ਦੀਆਂ ਤੁਸੀਂ ਲਾਸੀਆਂ ਪਾਈਆਂ ਨਾ, ਮੁੰਡੇ ਨਾਲ ਗੱਲ ਕੀਤੀ ਨਹੀਂ। ਤੁਹਾਨੂੰ ਮੈਂ ਉਦੋਂ ਦੀ ਵੇਖਣ ਦੀ ਸਵੇਰ ਦੀ, ਤੁਸੀਂ ਇੱਕ ਵਾਰ ਨਹੀਂ ਗੱਲ ਕਰਕੇ ਵੇਖੀ ਵੀ ਹਾਂ ਵੀ ਪੁੱਤ ਮੈਂ ਜਾਇਦਾਦ ਦਾ ਆਹ ਕਰਨਾ, ਤੀਜਾ ਹਿੱਸਾ ਕਰਨਾ। ਤੁਸੀਂ ਆਂਦੇ ਹਾਂ ਜਾਂ ਨਾ, ਮੇਰਾ ਪੁੱਤ ਨਾਲ ਹੀ ਰਵੇ, ਮੇਰੀ ਉਹ ਨੂੰਹ ਨਾਲ ਹੀ ਰਵੇ। ਵਿੱਚੋਂ ਮੈਨੂੰ ਤੁਹਾਡਾ ਵੀ ਪਤਾ ਵਾ।
ਇੱਕ ਚਾਹ ਘੁੱਟ ਮੰਗੀ ਤੇ ਤੂੰ ਮੇਰੀ ਏਡੀ ਕੁੱਤੇ ਖਾਣੀ ਕਰਨ ਗਈ ਹੈ। ਇਹੋ ਜਿਹੀ ਚਾਹ ਦਾ ਕੀ ਫਾਇਦਾ?
ਗੱਲ ਚਾਹ ਦੀ ਨਹੀਂ ਕਿ ਮਾਤਾ, ਗੱਲ ਮੈਂ ਦੱਸਾਂ ਸਾਰਾ ਵੀ ਕੰਮ ਦੀ ਹੈ, ਤੁਹਾਂ ਕੰਮ ਤੁਸੀਂ ਵਿਗਾੜਨ ਦਾ ਤੁਸੀਂ ਤੇ
ਤੂੰ ਮੰਮੀ ਤੋਂ ਵੀ ਤੇ ਹੁਣ ਲਾਵਾ, ਹੁਣ ਤੂੰ ਮਾਤਾ ਕਹਿਣ ਲੱਗ ਪਈ, ਤੈਨੂੰ ਸ਼ਰਮ ਦਾ ਘਾਟਾ ਤੈਨੂੰ ਇਹੋ ਜਿਹੀ ਨੂੰ ਹੈ। ਮੈਂ ਮਾਤਾ ਹੋ ਗਈ ਹੁਣ? ਤੇਰੇ ਸੜ ਜੇ ਤੇਰਾ ਮੂੰਹ, ਤੇਰੀ ਮੰਮੀ ਜੀ ਨੀ ਤੇਰੇ ਮੂੰਹੋਂ ਨਿਕਲਦਾ।
ਮੈਨੂੰ ਤੁਸੀਂ ਕਹਿਤਾ ਤੈਨੂੰ ਸੂਟ ਤੇਰਾ ਮੈਂ ਆਹ ਕਰਦੀ ਰਹੀ, ਤੇਰਾ ਮੈਂ ਉਹ ਕਰਦੀ ਰਹੀ, ਉਹਦਾ ਨਹੀਂ ਤੁਹਾਨੂੰ ਦਿਖਦਾ ਤੁਸੀਂ ਉਹਦਾ ਕਿੰਨਾ ਕਰਦੇ ਰਹੇ। ਮੈਂ ਇੱਕ ਨਾ ਦੰਦ ਤੋਂ ਦੰਦ ਨਹੀਂ ਚੁੱਕਿਆ।
ਨਹੀਂ, ਮੈਂ ਉਹਦਾ ਕੀ ਉਹਨੂੰ ਰਾਣੀ ਹਾਰ ਮੜਾ ਕੇ ਪਾਤਾ ਵਾ ਜਿਹੜਾ ਤੈਨੂੰ ਨਹੀਂ ਪਾਇਆ?
ਆ ਜਿਹੜਾ ਉਹਦਾ ਅੰਦਰ ਭਰਿਆ ਇੰਨਾ ਇੰਨਾ, ਉਹ ਕੱਪ ਭਰਿਆ ਇੰਨਾ, ਜੋ ਲਵਾਰੀਆਂ ਇੰਨੇ ਨੇ ਵੀਹ ਵੀਹ ਹਜ਼ਾਰ ਦੇ, ਤੀਹ ਤੀਹ ਹਜ਼ਾਰ ਦੇ ਬੈੱਡ ਲਿਆ ਕੇ ਦਿੱਤੇ, ਉਹ ਕਿਉਂ ਲਿਆ ਕੇ ਦਿੱਤੇ ਫਿਰ ਤੁਸੀਂ ਸਾਂਝੇ ਕਰੋ?
ਨਹੀਂ, ਉਹ ਮੈਂ ਆਪਣੇ ਕਿੱਡੀ ਬੇਵਕੂਫ ਗੱਲਾਂ ਕਰਦੀ ਸਿਆਣੀ ਬਿਆਣੀ, ਤੇ ਉਹਦਾ ਹਿੱਸਾ ਨਹੀਂ ਹੈ? ਉਹਦੇ ਘਰ ਖਸਮ ਦਾ ਹਿੱਸਾ ਨਹੀਂ? ਜੇ ਮੈਂ ਨਾ ਲਿਆ ਕੇ ਦਿੰਦੀ, ਉਹਦਾ ਘਰ ਵਾਲਾ ਲਿਆ ਦਿੰਦਾ।
ਤਾਂ ਫਿਰ ਹਿੱਸਾ ਨਹੀਂ ਤਾਂ ਫਿਰ ਉਹਨੂੰ ਕਹੇ ਕੰਮ ਵੀ ਕਰੇ, ਰੋਟੀ ਵੀ ਫੜਾਵੇ। ਸਾਂਝੇ ਘਰ ਵਿੱਚ ਦੋਵੇਂ ਉਹਨੂੰ ਕਹੋ, ਹੁਣ ਵੀ ਤੁਸੀਂ ਕਹਿ ਸਕਦੇ ਮੇਰੇ ਤੋਂ ਨਹੀਂ ਹੁੰਦਾ ਇਕੱਲੀ ਕੋਈ ਕੰਮ, ਮੈਂ ਕੀ ਕਰਾਂ, ਉੱਤੋਂ ਗਰਮੀ ਹੈ ਨਹੀਂ, ਉਹਨੂੰ ਕਹੋ ਵੀ ਦੋਵੇਂ ਜਣੀਆਂ ਇਕੱਠੀਆਂ ਰੋਟੀਆਂ ਪਕਾਓ। ਉਹਨੂੰ ਤਾਂ ਤੁਸੀਂ ਕਹਿ ਸਕਦੇ ਆ, ਪਤਾ ਨਹੀਂ ਕੀ ਗੱਲ ਵੀ ਤੁਸੀਂ ਉਹਨੂੰ ਕੱਲ ਦਾ ਕਹਿਣ ਦਾ ਨਾਂ ਹੀ ਨਹੀਂ ਲੈਂਦੇ। ਮੈਂ ਤੁਹਾਨੂੰ ਇੰਨਾ ਸਿਰ ਤੁਹਾਡੇ ਨਾਲ ਮਾਰ ਮਾਰ ਕੇ ਮੈਂ ਕਿਹਾ ਰਾਤ ਨੂੰ ਮੁੰਡੇ ਨਾਲ ਗੱਲ ਕਰਿਓ ਜਾਇਦਾਦ ਦੀ, ਤੁਸੀਂ ਇੱਕ ਵਾਰ ਵੀ ਕਹਿ ਦੋ ਵੀ ਹਾਂ ਮੈਂ ਆਹ ਗੱਲ ਕੀਤੀ, ਕੀਤੀ ਤੁਸੀਂ ਗੱਲ ਇੱਕ ਵਾਰ?
ਮੇਰੇ ਕੋਲ ਨੀ ਗੱਲ ਹੁੰਦੀ, ਰੋਟੀ ਦੇਣੀ ਤੇ ਦਓ, ਨਹੀਂ ਦੇਣੀ ਤੇ ਦਫਾ।
ਨਹੀਂ, ਮੇਰੇ ਤੋਂ ਰੋਟੀ ਨਹੀਂ ਫਿਰ ਏਦਾਂ ਦਿੱਤੀ ਜਾਂਦੀ, ਪਹਿਲਾਂ ਗੱਲ ਕਰੋ ਮੈਂ ਤਾਂ ਗੱਲ ਕਰਨੀ,
ਵੀ ਇਹਦਾ ਮਤਲਬ ਤੇਰਾ ਜਵਾਬ ਹੀ ਆ?
ਨਹੀਂ ਤਾਂ ਮੇਰੇ ਤੋਂ ਕੰਮ ਨਹੀਂ ਹੁੰਦਾ, ਮੈਂ ਆਪ ਚਾਰ ਦਿਨ ਵਾਂਢੇ ਚੱਲ ਜਾਣਾ, ਮੈਂ ਤੋਂ ਕੰਮ ਨਹੀਂ ਹੁੰਦਾ।
ਨਹੀਂ, ਫਿਰ ਤੇਰਾ ਜਵਾਬ ਹੀ ਆ ਵੀ ਮੈਨੂੰ ਰੋਟੀ ਚੱਕ
ਮੇਰਾ ਜਵਾਬ ਆ ਫਿਰ ਮੈਂ ਤੁਹਾਨੂੰ ਕਹਿਤਾ ਵੀ ਉਹਦੇ ਵੀ ਕੰਨ ਖਿੱਚੋ ਤੇ ਇਕੱਠੀਆਂ ਰੋਟੀ ਫੜਾਵਾਂਗੇ, ਕੋਈ ਕੰਮ ਕਰਾਂਗੇ, ਨਹੀਂ ਤੇ ਮੇਰੇ ਤੋਂ ਕੱਲੀ ਕੋਈ ਨਹੀਂ ਕੰਮ ਹੁੰਦਾ, ਮੇਰੇ ਵੱਲੋਂ ਮੇਰੇ ਹੱਥ ਜੋੜੋ।
ਦਫਾ ਹੋ ਲੈ, ਗਲੋਂ ਲੈ ਸਗਾਤ।
ਆ ਹੁਣ ਤਾਂ ਏਦਾਂ ਹੀ ਕਹਿਣਾ ਮੈਨੂੰ, ਜਿੱਦਾਂ ਮੈਨੂੰ ਕੱਲੀ ਨੂੰ ਸਾਰਾ ਸਮਾਨ ਲਿਆ ਕੇ ਦਿੱਤਾ, ਲੀੜੇ ਲਿਆ ਕੇ ਦਿੱਤੇ, ਹੁਣ ਤੇ ਕੱਖ ਲਿਆ ਕੇ ਨਹੀਂ ਦਿੱਤਾ। ਮੈਂ ਉਦੋਂ ਦੀ ਬੋਲੀ ਕੱਖ ਨਹੀਂ, ਉਹਦਾ ਇੰਨਾ ਕੀਤਾ, ਮੇਰਾ ਹੀ ਕਹਿਤਾ ਵੀ ਤੇਰਾ ਹੀ ਕੀਤਾ, ਤੂੰ ਹੀ ਮੈਨੂੰ ਲੰਗਰ ਦੇ, ਮੈਂ ਇੰਨੀ ਗਰਮੀ ਚ ਇਹਨੂੰ ਲੰਗਰ ਦੇਵਾਂ।
ਕੀ ਕਰਨ ਦੀ ਪ੍ਰੀਤ?
ਕੁਛ ਨੀ ਮੰਮੀ ਜੀ, ਚਾਹ ਪੀਣੀ, ਚਾਹ ਬਣਾਈ ਸ਼ਾਮਾਂ ਦੀ।
ਸਮਾਨ ਕਰ ਲਿਆ ਸੈੱਟ ਸਾਰਾ?
ਹਾਂਜੀ, ਕਰ ਲਿਆ ਸਮਾਨ ਤਾਂ ਏਸੀ ਤੇ ਰਹਿ ਗਿਆ, ਏਸੀ ਮੈਂ ਲਾ ਲਿਆ ਆਪਣਾ ਨਵਾਂ ਲੈ ਕੇ ਆਵਾਂਗੇ।
ਹਾਂ, ਨੀ ਕਿੱਡੀ ਵੇ ਨਿਕਲੀ ਦੱਸ ਏਸੀ ਦੇ। ਮੈਂ ਕਿਹਾ ਵੀ ਹੈਗਾ ਵੀ ਸਮਾਨ ਤੂੰ ਉਹਦਾ ਨਾਂ ਏਦਾਂ ਕਰ ਆਪ ਕਰ, ਤੇ ਦੱਸ ਏਸੀ ਵੀ ਲਾ ਕੇ ਲੈ ਗਈ ਤੇ ਰਾਤ ਸੌਣਾ ਕਿੱਦਾਂ ਰਾਤ ਨੂੰ?
ਕੋਈ ਨੀ, ਇੱਕ ਰਾਤ ਕੱਢ ਲਾਂਗੇ, ਸਵੇਰੇ ਲੈ ਆਵਾਂਗੇ, ਉੱਥੇ ਸੁੱਟ ਲਾਂਗੇ।
ਚੱਲ ਕੋਈ ਨੀ, ਸਵੇਰੇ ਤੂੰ ਜਾ ਕੇ ਨਾ ਦੋਵੇਂ ਜੀ ਜਾ ਕੇ ਆਪਣੇ ਮਨਪਸੰਦ ਦਾ ਨਵਾਂ ਲੈ ਆਇਓ, ਚੰਗਾ? ਆਹੋ, ਨਹੀਂ ਗਰਮੀ ਚ ਥੋੜੀ ਰਹਿ।
ਤੇ ਹੋਰ ਪੀ ਲਈ ਚਾਹ?
ਚਾਹ ਕਿੱਥੇ ਪੀਤੀ? ਚਾਹ ਮ- ਪੀਣ ਤੇ ਮੈਂ ਆਖਿਆ, ਮੈਂ ਕਿਹਾ ਮੈਨੂੰ ਸਵੇਰ ਦੀ ਚਾਹ ਨੀ ਦਿੱਤੀ ਤੇ ਚਾਹ ਘੁੱਟ ਦੇ, ਤੇ ਉਹਨੇ ਕੀ ਕੀਤਾ ਵੀ ਮੈਨੂੰ ਤਾਂ ਏਡਾ ਲੰਮਾ ਲੈਕਚਰ ਸੁਣਾਤਾ, ਵੀਹ ਵੀਹ ਗੱਲਾਂ ਕੀਤੀਆਂ ਤੇ ਚਾਹ ਤੇ ਘੁੱਟ ਮੈਨੂੰ ਦਿੱਤੀ ਨੀ। ਮੈਂ ਤਾਂ ਸਵੇਰ ਦੀ ਚਾਹ ਤੋਂ ਬੈਠੀ, ਸਵੇਰ ਦੇ ਅੰਤਰੇ ਦੋ ਫੁਲਕੇ ਦਿੱਤੇ ਤੇ ਉਹਦੀ ਮੈਨੂੰ ਭੁੱਖ ਬੜੀ ਲੱਗੀ ਆ।
ਅੱਛਾ, ਚਾਹ ਤੇ ਕੋਈ ਗੱਲ ਨੀ, ਮੈਂ ਬਣਾ ਦਿੰਨੀ ਆ।
ਨਹੀਂ, ਬਣਾਉਣੀ ਨਹੀਂ ਹੈ, ਤੂੰ ਚਾਹ ਪੀਣ ਡਈ ਹੈ?
ਹਾਂਜੀ, ਚਾਹ।
ਫਿਰ ਇਹੋ ਲਿਆ ਦੇ ਜੇ ਹੈਗੀ, ਤੇ ਮੈਨੂੰ ਕੁਛ ਨਾ ਖਾਣ ਨੂੰ ਵੀ ਲਿਆ ਕੇ ਦੇ, ਭੁੱਖ ਬੜੀ ਲੱਗੀ ਆ।
ਚੌਲ ਬਣਾਏ ਸੀ ਮੈਂ ਨਿਆਣਿਆਂ ਵਾਸਤੇ।
ਚੱਲ ਚੌਲ ਹੀ ਲਿਆ ਦੇ ਬਸ।
ਹਾਂ, ਕੱਲ ਉਹਨਾਂ ਨੇ ਬਣਾਏ ਸੀ, ਮਿੱਠੇ ਬਣਾਏ ਸੀ।
ਅੱਛਾ,
ਰੋਟੀ ਨੀ ਨਾ ਖਾਂਦੇ, ਮੈਂ ਕਿਹਾ ਚੱਲ ਚੌਲ ਬਣਾ ਦਿੰਦੀ ਹਾਂ।
ਗਰਮੀ ਕਰਕੇ ਨੀ ਨਾ ਨਿਆਣੇ ਖਾਂਦੇ।
ਹੂੰ ਤੇ ਇੱਕ ਗੱਲ ਕਹਾਂ ਮੰਮੀ ਜੀ, ਜ਼ਬਾਨ ਬਹੁਤ ਤਗੜੀ ਉਹਦੀ ਵੀ, ਬਹੁਤ ਜ਼ਿਆਦਾ।
ਹਾਂ,
ਬਹੁਤ ਲੰਬੀ ਜ਼ਬਾਨ ਆ, ਬਹੁਤ ਜ਼ਬਾਨ ਚਲਾਉਂਦੀ, ਸਮਾਨ ਮੈਂ ਤਕੜੀ, ਮੇਰੇ ਭਰਾ ਤਕੜੇ।
ਨੀ ਪੈ- ਕੀ ਤੂੰ ਆਨੀ, ਮੈਂ ਤੇ ਘੁੱਟ ਚਾਹ ਹੀ ਮੰਗ ਲਈ, ਨੀ ਕਿਤੇ ਮੇਰੀ ਜਾਇਦਾਦ ਮੇਰਾ ਫਲਾਣ। ਮੈਂ ਕਿਹਾ ਜਾਇਦਾਦ ਨੂੰ ਨਾ ਜਹਾਜ਼ ਲਿਆ ਕੇ ਖਿਲਾਰਤਾ ਇੱਥੇ ਤੇ ਤੇਰੀ ਜਿਹੜੀ ਜਾਇਦਾਦ ਆ ਗਈ ਆ।
ਆਹੋ, ਬਹੁਤ ਮਾਣ ਪੈਸਿਆਂ ਦਾ, ਬਹੁਤ ਮਾਣ ਹੰਕਾਰ ਬੜਾ ਕਰਦੀ।
ਆਂਦੀ ਆ ਵੀ ਹਾਂ ਹਾਂ ਜੇ ਮੇਰੇ ਤੋਂ ਰੋਟੀ ਖਾਣੀ ਹੋ ਨਾ ਤੇ ਮੇਰੇ ਨਾਲ ਜਾਇਦਾਦ ਕਰ। ਮੈਂ ਦੱਸ ਤੇਰੀ ਜਾਇਦਾਦ ਤੂੰ ਕਿੱਦਾਂ ਮੈਂ ਉਹਦੇ ਨਾਲ ਲਵਾ ਦਾਂ?
ਚੱਲ ਛੱਡੋ ਮੰਮੀ ਜੀ ਦੀਆਂ ਗੱਲਾਂ, ਮੈਂ ਲਿਆਉਣੀ ਚਾਹ ਘੁੱਟ, ਹੈਂ, ਚਾਹ ਪੀ ਲਓ।
ਆਹੋ ਜਾ ਲਿਆ ਮੇਰੀ ਧੀ।
ਚੌਲ ਲਿਆ ਦਿੰਨੀ ਨਾਲ ਥੋੜੇ ਜਿਹੇ।
ਚੰਗਾ।
ਬਹਿ ਜਾਓ, ਕੋਈ ਨੀ, ਤਾਂ ਹੋ ਕੇ ਬਹਿ ਜਾਓ, ਚੱਪਲਾਂ ਲਾ ਲਓ।
ਹਾਂ ਮੈਨੂੰ ਵਿਚਾਰੀ ਚੰਗੀ ਹੈ, ਇੰਨਾ ਕੁਛ ਇਹਦੇ ਨਾਲ ਮੈਂ ਕਰ ਛੱਡਿਆ ਤੇ ਵੇਲਾ ਮੈਂ ਮਾੜੀ ਜੀ ਚਾਹ ਮੰਗੀ ਤੇ ਉਸੇ ਵੇਲੇ ਲੈ ਕੇ ਚੱਲ ਚਲ ਗਈ ਮੇਰੇ ਵਾਸਤੇ ਚਾਹ ਲੈਣ। ਨਹੀਂ ਤੇ ਅਗਲੀ ਇਹ ਇਹਦੀਆਂ ਗੱਲਾਂ ਕਰਨੀਆਂ ਸਗੋਂ ਮੈਨੂੰ ਬਣਦੀਆਂ ਹੀ ਆ, ਤੇ ਜਿਹਦਾ ਮੈਂ ਇੰਨਾ ਕੀਤਾ ਤੇ ਉਹ ਸਗੋਂ ਮੈਨੂੰ ਇੰਨੀਆਂ ਗੱਲਾਂ ਕਰਦੀ ਹੈ। ਫਿਰ ਵੀ ਮੇਰੇ ਇਹੀ ਕੰਮ ਆਈ। ਤੇ ਇਸੇ ਕਰਕੇ ਆਂਦੇ ਨਹੀਂ ਕਿਸੇ ਨੂੰ ਮਾੜਾ ਨਹੀਂ ਸਮਝਣਾ ਚਾਹੀਦਾ ਤੇ ਨਾ ਕਿਸੇ ਦਾ ਜ਼ਿਆਦਾ ਕਰਨਾ ਹੀ ਚਾਹੀਦਾ।
ਆ ਮੰਮੀ ਜੀ ਚਾਹ ਨਾ ਚੌਲ ਖਾ ਲਓ।
ਲੈ। ਅੱਛਾ, ਮਿੱਠੇ ਬਣਾਏ ਆ?
ਹਾਂਜੀ, ਮਿੱਠੇ ਬਣਾਏ, ਲੂਣ ਵਾਲੇ ਤੇ ਨਿਆਣੇ ਖਾਂਦੇ ਹੀ ਨਹੀਂ ਤੇ ਮਰਜ਼ੀ ਦੇ ਮਾਲਕ ਆ।
ਬੜੀ ਮੈਨੂੰ ਭੁੱਖ ਲੱਗੀ, ਤੇਰਾ ਭਲਾ ਹੋਵੇ।
ਹਮ। ਚਾਹ ਵੀ ਪੀ ਲਓ, ਹੁਣੇ ਬਣਾਈ ਸੀ ਚਾਹ ਤੇ ਮੈਂ ਤੇ।
ਕੋਈ ਨਹੀਂ।
ਹੂੰ, ਜੇ ਹੋਰ ਚਾਹੀਦੀ ਤਾਂ ਹੋਰ ਲਿਆ ਦਿੰਦੀ ਬਣਾ ਕੇ।
ਨਹੀਂ, ਬੜੇ।
ਠੀਕ ਆ।
ਅੱਜ ਨਾ ਮੇਰਾ ਸਰੀਰ ਜਿਹਾ ਨਹੀਂ ਸਹੀ ਤੇ ਕਦੀ ਆਂਦੀ ਆ ਤੂੰ ਆਹ ਕਰਦੇ, ਕਦੀ ਤੂੰ ਆਂਦੀ ਉਹ ਕਰ। ਮੇਰੇ ਕੋਲ ਕੰਮ ਹੁੰਦਾ, ਮੇਰੇ ਕੋਲ ਕੰਮ ਨਹੀਂ ਹੁੰਦਾ। ਦੱਸ ਵੀ ਦੋ ਆ- ਆਪਣੇ ਟੱਬਰ ਦੀ ਰੋਟੀ ਪਕਾਉਣੀ ਤੇ ਮੇਰੇ ਦੋ ਫੁਲਕੇ ਆ, ਮੇਰੇ ਦੋ ਫੁਲਕਿਆਂ ਨੂੰ ਵੀ ਚੁੱਕ ਚੁੱਕ ਮਾਰਨ ਦਈ।
ਨਹੀਂ ਮੰਮੀ ਜੀ, ਵੇਖ ਲਓ ਕੱਲ੍ਹ ਉਹ ਕਿੰਨਾ ਬੋਲੀ, ਮੈਨੂੰ ਗਰਮੀ ਆ, ਮੇਰੇ ਤੋਂ ਰੋਟੀਆਂ ਨਹੀਂ ਲੱਗਦੀਆਂ। ਜਦੋਂ ਮੈਂ ਲਾਉਂਦੀ ਉਦੋਂ ਗਰਮੀ ਨਹੀਂ ਸੀ, ਇਹਨੂੰ ਜ਼ਿਆਦਾ ਗਰਮੀ ਲੱਗਦੀ।
ਆਹੋ, ਉਦੋਂ ਤਾਂ ਬੜੇ ਫੱਬ ਕੇ ਬਹਿ ਕੇ ਖਾ ਲੈਂਦੀ ਤੇ ਉਹੋ ਜੀ ਮੈਂ ਮੈਨੂੰ ਬਰਾਬਰ ਬਹਾ ਬਹਾ ਖਵਾਉਂਦੀ ਰਹੀ ਤੇ ਕੀ ਫਿਰ ਮੇਰੇ ਕਦਰ ਪਈ, ਅੱਗੋਂ ਇੰਨੀਆਂ ਮੈਨੂੰ ਗੱਲਾਂ ਕਰਦੀ।
ਆਹੋ, ਵੀ ਜਦੋਂ ਗਰਮੀ ਗਰਮੀ ਕਰਦੀ ਤਾਂ ਤਾਂ ਬੰਦੇ ਨੂੰ ਹੋਵੇ ਨਾ ਵੀ ਇਹਨੂੰ ਕੱਲੀ ਨੂੰ ਗਰਮੀ ਲੱਗਦੀ, ਸਾਨੂੰ ਨਹੀਂ ਲੱਗਦੀ। ਗਰਮੀ ਤੇ ਸਾਰਿਆਂ ਨੂੰ ਇੱਕੋ ਜਿਹੀ ਲੱਗਦੀ। ਹੁਣ ਮਜਬੂਰੀ ਨੂੰ ਕੰਮ ਕਰਨੇ ਪੈਂਦੇ। ਹੁਣ ਜੇ ਕੰਮ ਕਰਨਾ ਪੈ ਗਿਆ ਤੇ ਹੁਣ ਉਹ ਪੈਲੀ ਪੈਲੀ ਸਾਡਾ ਹਿੱਸਾ, ਸਾਡੀ ਪੈਲੀ, ਹੁਣ ਮੇਰੇ ਭਰਾ ਤਗੜੇ, ਮੇਰੀਆਂ ਭੈਣਾਂ ਤਗੜੀਆਂ।
ਕੀ ਪਤਾ ਹੈ। ਹੁਣ ਮੈਂ ਗਈ ਆ, ਪੱਖਾ ਛੱਡਿਆ ਵਾ, ਏਸੀ ਚੱਲਣ ਦਿਆ ਤੇ ਰਮਾਨਾ ਨਾਲ ਸੁੱਤੀ। ਜੇ ਮੈਂ ਚਾਹ ਕਿਹਾ ਤਾਂ ਅੱਗੋਂ ਮੈਨੂੰ ਵੀਹ ਵੀਹ ਗੱਲਾਂ ਕੀਤੀਆਂ।
ਚੱਲ ਕੋਈ ਨੀ, ਤੁਸੀਂ ਇੱਧਰੋਂ ਮੇਰੇ ਕੋਲ ਪੀ ਲਿਆ ਕਰਿਓ।
ਹਾਂ, ਮੈਂ ਤੇਰੀ ਜਾਇਦਾਦ ਕਿੱਦਾਂ ਦੇ ਸਕਦੀ?
ਮੈਂ ਰੋਟੀ ਵੀ ਬਣਾਉਣ ਲੱਗੀ ਸ਼ਾਮਾਂ ਦੀ।
ਮੈਂ ਨਹੀਂ ਤੇਰੀ ਦੇ ਸਕਦੀ। ਮੈਂ ਕਿਉਂ ਆਪਣੇ ਪੋਤਰਿਆਂ ਦਾ ਰਿਜ਼ਕ ਖੋਵਾਂ, ਆਪਣੇ ਪੁੱਤ ਦਾ ਖੋਵਾਂ ਹੈ? ਚੱਲ ਕੋ ਤੇਰੇ ਨਾਲ ਮੇਰੀ ਕੋਈ ਹੋਊ ਗੱਲਬਾਤ, ਮੇਰੀ ਮੇਰਾ ਉਹਨਾਂ ਨਿਆਣਿਆਂ ਨਾਲ ਨਿੱਕਿਆਂ ਨਿੱਕਿਆਂ ਨਾਲ ਕਾਹਦਾ, ਪਰ ਨਹੀਂ ਮੇਰੀ ਤੇਰੇ ਨਾਲ ਵੀ ਨਹੀਂ। ਮੇਰੇ ਤੂੰ ਫੇਰ ਵੀ ਮੈਨੂੰ ਚਾਹ ਦੇ ਦਿੱਤੀ, ਜਿਹਦਾ ਮੈਂ ਇੰਨਾ ਕੀਤਾ ਉਹਨੇ ਮੇਰੇ ਸਿਰ ਤੇ ਸਵਾਹ ਪਾਈ।
ਨਹੀਂ, ਮੈਂ ਰੋਟੀ ਵੀ ਬਣਾਉਣ ਲੱਗੀ, ਰੋਟੀ ਵੀ ਖਾ ਹੀ ਲਿਓ ਮੈਂ ਸ਼ਾਮਾਂ ਦੀ।
ਹਾਂ, ਰੋਟੀ ਖਾ।
ਬਣਾਉਣ ਲੱਗੀ ਰੋਟੀ ਮੈਂ, ਸਬਜ਼ੀ ਤੇ ਬਣੀ ਧਰੀ ਹੋਈ ਹੈ ਤੇ ਰੋਟੀਆਂ ਆਟਾ ਗੁੰਨ੍ਹ ਆਈ ਆ ਤੇ ਰੋਟੀ।
ਅੱਛਾ, ਕੀ ਬਣਾ ਲਿਆ ਅੱਜ?
ਅੱਜ ਮੈਂ ਆਲੂ ਸਬਜ਼ੀ ਬਣਾਈ, ਆਲੂ ਪਨੀਰ ਦੀ।
ਅੱਛਾ ਅੱਛਾ, ਠੀਕ।
ਹਾਂਜੀ।
ਹੋਰ ਕੀ ਕਰਨ ਦਾ ਵਾਰਸ ਹਰੀ?
ਬਸ ਹੁਣ ਕੁਛ ਨੀ, ਚੌਲ ਖਾ ਕੇ ਤੇ ਹੁਣ ਖੇਡਣ ਦੇ ਬਾਹਰ।
ਗਰਮੀ ਬੜੀ, ਨਿਆਣੇ ਨਾ ਏਸੀ ਲਵਾ ਕੇ ਅੰਦਰ ਹੀ ਰੱਖਿਆ ਕਰ ਉਹਨਾਂ ਨੂੰ, ਬਿਮਾਰ ਨਾ ਹੋ ਜਾਣ ਮੁੜ ਕੇ ਐਵੇਂ ਉੱਤੇ ਪੈਸੇ ਲਾਉਂਦੀ ਰਵੇਂਗੀ, ਨਾਲੇ ਆਪ ਤੰਗੀ ਭੋਗੇਗੀ।
ਨਹੀਂ, ਅੱਗੇ ਤਾਂ ਅੰਦਰ ਹੀ ਰਹਿੰਦੇ, ਅੱਜ ਤੁਹਾਡੇ ਸਾਹਮਣੇ ਹੀ ਆ, ਧੁੱਪ ਆਉਂਦੀ ਹੀ, ਅੰਦਰ ਏਸੀ ਲਾ ਲਿਆ ਤੇ।
ਹੂੰ, ਬੜਾ ਮਾੜਾ ਕੀਤਾ ਏਸੀ ਲਵਾ ਕੇ, ਹੈਂ ਕਿੱਡੀ ਨਿਕਲੀ ਆ।
ਹਮ।
ਮੈਂ ਤੇ ਆਖਿਆ ਚੱਲ ਏਡੀ ਲੜਾਈ ਘੋਲ ਆਪਣੀ ਥਾਂ ਹੁੰਦਾ।
ਅਜੇ ਸਮਾਨ ਕੱਢਣ ਨੂੰ ਫਿਰਨ ਡਈ ਸੀ।
ਤੁਹਾਡੇ ਸਾਹਮਣੇ ਹੀ ਆ।
ਤੇ ਸਮਾਨ ਤੇ ਮੈਂ ਲੈ ਕੇ ਦਿੱਤਾ, ਹਜੇ ਮੈਂ ਕੱਢਦੀ ਤੇ ਮੈਂ ਤੇ ਫੱਬਦੀ ਵੀ ਵੀ ਚੱਲ ਮੈਂ ਸੱਸ ਨੇ ਕੱਢ ਲਿਆ, ਇਹਦਾ ਤਾਂ ਫਰਜ਼ ਹੀ ਨਹੀਂ ਬਣਦਾ ਸੀ ਕੱਢਣ ਦਾ।
ਭਾਵੇਂ ਹਜੇ ਮੈਂ ਸਮਾਨ ਸਮੂਨ ਸੈੱਟ ਕੀਤਾ, ਹਜੇ ਚਾਦਰ ਚੂਦਰ ਵਿਛਾਉਣ ਵਾਲੀ ਸਾਰੀ, ਹਜੇ ਕਿੰਨਾ ਕੰਮ ਮੇਰਾ ਕਰਨ ਵਾਲਾ। ਨਿਆਣੇ ਦੀਆਂ ਕਾਪੀਆਂ ਤੇ ਉਹ ਇੱਧਰ ਉੱਧਰ ਸੁੱਟ ਛੱਡੀਆਂ ਨੇ ਸਵੇਰ ਦੀਆਂ।
ਚੱਲ ਤੂੰ ਪਤਾ ਕੀ ਕਰ, ਤੂੰ ਰੋਟੀ ਲਾ, ਮੈਂ ਨਿਆਣਿਆਂ ਨੂੰ ਖਵਾਉਣੀ, ਚੰਗਾ?
ਠੀਕ ਆ।
ਹਾਂ, ਮੈਂ ਨਿਆਣਿਆਂ ਨੂੰ ਮੂੰਹ ਹੱਥ ਧੋ ਕੇ ਨਾ ਹੌਲੀ ਹੌਲੀ ਲੀੜੇ ਪਾ ਦੇਣੀ, ਨਾਲੇ ਮੈਂ ਉਹਨਾਂ ਨੂੰ ਰੋਟੀ ਬਾ ਕੇ ਖਵਾਉਣੀ। ਤੇ ਕੋਈ ਨਹੀਂ, ਤੁਸੀਂ ਜਾ ਕੇ ਪਹਿਲਾਂ ਸਵੇਰੇ ਏਸੀ ਲਿਆਇਓ।
ਠੀਕ। ਠੀਕ ਆ, ਹਾਂਜੀ।
ਹਾਂ, ਜਿੰਨੇ ਦਾ ਮਰਜ਼ੀ ਆ ਜੇ, ਖਸਮਾਂ ਨੂੰ ਖਾਵੇ, ਗਰਮੀ 'ਚ ਥੋੜੀ ਮਰਨਾ ਵਾ।
ਗਰਮੀ ਬੜੀ। ਹਾਂਜੀ।
ਚੱਲ।
ਚਲੋ ਮੈਂ ਬਣਾਵਾਂ ਰੋਟੀ।
ਹਾਂ, ਕਰ ਲੈ ਕੰਮ।
ਠੀਕ।